ਵਧੀਆ ਆਵੇ, ਸਿਹਤ ਭਰਿਆ ਹੋਵੇ, ਸਾਡੇ ਵਾਂਗੂ ਬਿਮਾਰੀਆਂ ਸਾਡੇ ਵਾਂਗੂ ਬਿਮਾਰੀਆਂ ਤੋਂ ਨਾ ਘਿਰਿਆ ਹੋਵੇ।
ਇੱਧਰ ਤਾਂ ਭਰੀ ਪਿਆ ਸੀ ਕਹਿੰਦੇ। ਨਹੀਂ ਨਾ, ਸਿਹਤ ਪੂਰੀ ਕਿਆ ਮਾੜੀ ਸਿਹਤ ਤਾਂ ਕਹਿੰਦੇ ਭਾਈ।
ਪਤਾ ਕੀ ਨਾ, ਹਰੇਕ ਬੰਦੇ ਦਾ ਜਿਹੜਾ ਓਪੀਨੀਅਨ ਹੁੰਦਾ, ਆਪਦੇ ਪ੍ਰਤੀ ਹੁੰਦਾ। ਓਪੀਨੀਅਨ ਮਤਲਬ ਵੀ ਆਪਦੀ ਰਾਏ ਸੀ ਨਾ।
ਤੇਰਾ ਕਿਵੇਂ ਹੁਣ?
ਹੈਂ? ਮੇਰਾ
ਜੀ ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ, ਸਾਰੇ ਆਪਣੇ ਯੂਟਿਊਬ ਪਰਿਵਾਰ ਨੂੰ ਜੀ। ਤੇ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ। ਨਵਾਂ ਸਾਲ 2025 ਭਾਈ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ, ਤਰੱਕੀਆਂ ਕਰੋ ਭਾਈ ਸਾਰੇ ਨਵੇਂ ਸਾਲ 'ਚ। ਸਭ ਦੀਆਂ ਖੁਸ਼ੀਆਂ ਦੁੱਗਣੀਆਂ ਤਿੱਗਣੀਆਂ ਹੋਣ ਭਾਈ ਨਵੇਂ ਸਾਲ 'ਚ। ਸਾਡੇ ਵੱਲੋਂ, ਯਾਨੀ ਕਿ ਨੰਬਰਦਾਰ ਉੱਭਿਆ ਵੱਲੋਂ ਜੀ, ਸਾਰੀਆਂ ਸੰਗਤਾਂ ਨੂੰ ਆਪਣੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਨਵਾਂ ਸਾਲ ਭਾਈ ਹਰੇਕ ਬੰਦਾ ਆਪਦੇ ਪਰਿਵਾਰ 'ਚ ਮਨਾਵੇ। ਤੇ ਅਸੀਂ ਤੁਹਾਨੂੰ ਹੁਣ ਸਾਡੀ ਟੀਮ ਨਾਲ ਮਿਲਾਉਂਦੇ ਆ ਜੀ। ਇਹ ਆਪਣੇ ਰੂਪ ਸਿੰਘ, ਰੂਪ ਸਿੰਘ ਜੀ।
ਹਾਂ ਜੀ, ਹਾਂ।
ਆਹ ਨਵਾਂ ਸਾਲ ਅੱਜ ਕੀ ਕਹੋਗੇ ਨਵੇਂ ਸਾਲ ਦੀ ਸੰਗਤਾਂ ਨੂੰ ਜੀ?
ਨਵੇਂ ਸਾਲ ਦੀਆਂ ਭਾਈ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਖੁਸ਼ੀਆਂ ਹੋਣ ਘਰ ਘਰ, ਤਰੱਕੀਆਂ ਤੇ ਹੋਵੇ ਪੰਜਾਬ। ਹੈਂ, ਪੰਜ ਦਰਿਆਵਾਂ ਦਾ ਪਾਣੀ ਹੈ, 10 ਗੁਰੂਆਂ ਦੀ ਬਾਣੀ ਹੈ, ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ ਭਾਈ ਸਭ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਖਾਲਸਾ ਫਤਿਹ ਜੀ। ਤੇ ਬਾਕੀ ਆਪਣੀ ਹੋਰ ਟੀਮ ਆ ਰਹੀ ਆ ਅੰਦਰੋਂ ਜੀ, ਵੀਡੀਓ ਆਪਣੀ ਹੋ ਗਈ ਸਾਰੀ ਸ਼ੂਟ। ਤੇ ਤੁਹਾਨੂੰ ਅਸੀਂ ਸਾਰੀ ਟੀਮ ਨਾਲ ਮਿਲਾਉਂਦੇ ਆ। ਸਾਡੇ ਮਾਤਾ ਜੀ ਫਿਰਦੇ ਨੇ। ਹਾਂ ਜੀ ਮਾਤਾ ਜੀ, ਕੀ ਕਹੋਗੇ ਨਵੇਂ ਸਾਲ ਤੇ? ਆ ਜਾਓ, ਆ ਜਾਓ।
ਸਾਲ ਦੀਆਂ ਭਾਈ ਸਾਰਿਆਂ ਨੂੰ ਮੁਬਾਰਕਾਂ ਭਾਈ ਨਵੇਂ ਸਾਲ ਦੀਆਂ। ਪਰਮਾਤਮਾ ਸਭ ਦੇ ਘਰੇ ਖੁਸ਼ੀਆਂ ਲਿਆਵੇ ਨਵੇਂ ਸਾਲ ਦੀਆਂ ਭਾਈ।
ਹਾਂ ਜੀ, ਤੇ ਬਾਕੀ ਉਧਰ ਮੈਂ ਤੁਹਾਨੂੰ ਟੀਮ ਨਾਲ ਮਿਲਾਉਣਾ ਆਪਣੀ ਨਾਲ, ਉਹ ਥੱਲੇ ਫਿਰਦੀ ਆ ਟੀਮ ਉਧਰਲੇ ਵਿਹੜੇ 'ਚ, ਕੁਛ ਅੰਦਰ ਫਿਰਦੇ ਨੇ। ਆ ਜਾਓ ਭਾਈ ਸਾਰੇ, ਆ ਜਾਓ, ਜਵਾਕੋ ਬਾਹਰੇ ਆ ਜਾਓ। ਲਓ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਮੱਘਰ ਸਿੰਘ ਜੀ ਨਵੇਂ ਸਾਲ ਤੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਨਵਾਂ ਸਾਲ ਭਾਈ ਹਰੇਕ ਲਈ ਖੁਸ਼ੀਆਂ ਲੈ ਕੇ ਆਵੇ, ਵਧੀਆ ਤੋਂ ਵਧੀਆ ਆਪਦੇ ਪਰਿਵਾਰ ਨਾਲ ਰਹੋ, ਲੜਿਓ ਨਾ ਕੱਲ੍ਹ ਦਾ ਦਿਨ ਇੱਕ ਤਾਂ ਪਹਿਲੀ ਗੱਲ ਆ ਜਿਹੜੀ, ਨਹੀਂ ਸਾਰਾ ਸਾਲ ਲੜੋਗੇ।
ਦੇਖੋ ਭਾਈ, ਲੜਨਾ ਵੀ ਜ਼ਰੂਰੀ ਹੈ, ਹੱਕ ਸੱਚ ਤੇ ਲੜਨਾ ਪੈਂਦਾ। ਇਹ ਤਾਂ ਗੱਲਾਂ ਝੂਠ ਨੇ ਵੀ ਲੜਿਓ ਨਾ, ਲੜਨਾ ਵੀ ਪਊਗਾ ਤੇ ਸੱਚ ਤੇ ਖੜਨਾ ਵੀ ਪਊਗਾ। ਗੱਲ ਕਹਿਣੀ ਵੀ ਪੈਂਦੀ ਹੈ, ਨਹੀਂ ਅਗਲਾ ਸੁਣਦਾ ਨਹੀਂ, ਅਗਲਾ ਕਹਿੰਦਾ ਬੌਲਾ ਇਹਦਾ ਭਕਾਈ ਮਾਰੀ ਜਾਂਦਾ।
ਅਸੀਂ ਅੱਗੇ ਕਿਹਾ ਕਰਦੇ ਨੇ, ਕਹਿੰਦੇ ਕਿ ਹੁੰਦੇ ਹੀ ਵੀ ਜੇ ਨਵੇਂ ਸਾਲ ਆਪਾਂ ਕੰਮ ਕਰਾਂਗੇ, ਸਾਰਾ ਸਾਲ ਹੀ ਕੰਮ ਕਰੀ ਜਾਂਦਾ ਅਗਲਾ।
ਕੰਮ ਕਰੀ ਜਾਵਾਂਗੇ ਹਨਾ, ਵਾਧੂ ਦਾ ਵਹਿਮ ਹੈ।
ਹਾਂ, ਇਹ ਤਾਂ ਵਹਿਮ ਆ ਜਾਂਦਾ ਅਗਲੇ ਦੇ, ਜੇ ਆਪਾਂ ਕਹਿੰਦੇ ਆ ਕਿ ਉਹ ਸਾਲ ਤਾਂ ਆਉਂਦੇ ਹੀ ਰਹਿੰਦੇ ਨੇ ਜੀ। ਤੁਸੀਂ ਕੀ ਕਹਿੰਦੇ ਪੁੱਤ ਨਵੇਂ ਸਾਲ ਤੇ?
Happy New Year.
ਹਾਂ, ਤੇ ਸਦਕੇ। ਹਾਂਜੀ, ਆਪਾਂ ਜੀ।
ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਨੂੰ। ਅਸੀਂ ਮਹਾਰਾਜ ਤੋਂ ਨਵੇਂ ਸਾਲ ਦੀਆਂ ਇੰਨੀਆਂ ਜਿਹੀਆਂ ਵਧਾਈਆਂ ਮੰਗਦੇ ਹਾਂ ਵੀ ਜਿਹੜਾ ਸਾਡਾ ਕਿਸਾਨੀ ਅੰਦੋਲਨ ਆ, ਨਵਾਂ ਸਾਲ ਚੜ੍ਹਨ ਸਾਰ ਨਿਬੜ ਜੇ ਬਸ, ਵੀ ਇਹ ਅੱਗੇ ਲੰਬਾ ਨਾ ਪਵੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਜਿਹੜਾ ਕਿਸਾਨੀ ਅੰਦੋਲਨ ਆ ਸ਼ੁਰੂ ਹੋ ਰਿਹਾ, ਇਹ ਸਭ ਵਾਸਤੇ, ਜਦੋਂ ਸਭ ਵਾਸਤੇ ਮਾੜੇ ਮੁਸੀਬਤ ਦੀ ਘੜੀ ਆ, ਜਿਵੇਂ ਚਾਹੇ ਮੁਲਾਜ਼ਮ ਨੇ, ਚਾਹੇ ਕਿਸਾਨ ਭਾਈ ਨੇ ਸਾਡੇ, ਅਸੀਂ ਕਿਸਾਨ ਸਾਰੇ ਆ, ਵੀ ਸਭ ਵਾਸਤੇ ਮਾੜਾ ਹੀ ਆ। ਅਸੀਂ ਕਹਿੰਦਾ ਵੀ ਪ੍ਰਮਾਤਮਾ ਸੁੱਖ ਸ਼ਾਂਤ ਨਾਲ ਅੰਦੋਲਨ ਆ ਜਿਹੜਾ, ਆਪੋ ਆਪਦੇ ਘਰਾਂ ਨੂੰ ਲੋਕ ਆ ਜਾਣ, ਆਪਦੇ ਘਰੇ ਖੁਸ਼ੀਆਂ ਮਨਾਉਣ, ਆਪਦੇ ਪਰਿਵਾਰ 'ਚ ਬੈਠਣ, ਨਵਾਂ ਸਾਲ ਚੜ੍ਹਦੀ ਕਲਾ ਰੱਖੇ ਸਭ ਵਾਸਤੇ।
ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਸੀ ਭਾਈ।
ਹਾਂਜੀ।
ਹਾਂ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਭੈਣ ਭਾਈਆਂ ਨੂੰ, ਤੇ ਬਾਕੀ ਨਵੇਂ ਸਾਲ ਦੀਆਂ ਬਾਈ ਲੱਖ ਲੱਖ ਮੁਬਾਰਕਾਂ ਸਾਰੇ ਮੇਰੇ ਭੈਣ ਭਾਈਆਂ ਨੂੰ। ਆਪਾਂ ਇਹੀ ਕਹਿਣਾ ਵੀ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ, ਸੁੱਖ ਸ਼ਾਂਤੀ ਰਹੇ ਸਭ ਦੇ ਘਰੇ, ਸਾਰੇ ਪਿਆਰ ਬਣਾ ਕੇ ਰੱਖਿਓ ਭੈਣ ਭਾਈ। ਪਤਾ ਨਹੀਂ ਕਿਵੇਂ ਮਿਲਦੇ ਆਪਾਂ ਇਕੱਠੇ ਹੁੰਦੇ।
ਹਾਂ, ਅਸੀਂ ਤਾਂ ਇਕੱਠੇ ਹੁੰਦੇ ਆ, ਉਹ ਲੜਦੇ ਅਸੀਂ ਬਹੁਤਾ ਜੀ ਵੀਡੀਓ ਦੇਖਣਾ ਤਾਂ ਸਾਰੇ ਇਕੱਠੇ ਰਹਿਣਾ ਦੇਖੋ ਜੀ।
ਇੱਕ ਨਾ ਜੀ ਬਹੁਤ ਬਹੁਤ ਧੰਨਵਾਦ ਸਾਡੇ ਬਾਪੂ ਮੱਲ ਸਿੰਘ ਮਾਨ ਕੈਨੇਡਾ ਦਾ, ਜਿਨ੍ਹਾਂ ਨੇ ਸਾਨੂੰ ਕਾਰਡ ਭੇਜਿਆ ਹੋਇਆ, ਪਰ ਸਾਡੇ ਤੱਕ ਪਹੁੰਚਿਆ ਨਹੀਂ। ਬਾਪੂ ਨੇ ਫੋਟੋ ਭੇਜਤੀ।
ਉਹ ਕਾਰਡ ਤਾਂ ਨਹੀਂ ਪਹੁੰਚਿਆ ਜੀ, ਮੈਂ ਦੱਸਦਾ ਕਿਉਂ ਨਹੀਂ ਪਹੁੰਚਿਆ ਕਾਰਡ। ਉਹ ਕਹਿੰਦੇ ਵੀ ਉਧਰ ਉਹਨਾਂ ਨੇ ਗਿਫਟ ਵੀ ਲੈ ਰੱਖੇ ਨੇ ਆਪਣੇ ਜੀ, ਉਧਰ ਉਹਨਾਂ ਦੀ ਹੜਤਾਲ ਹੋ ਰਹੀ ਹੈ ਡਾਕਖਾਨੇ 'ਚ, ਬਾਹਰੇ ਕੈਨੇਡਾ 'ਚ ਕਹਿੰਦੇ।
ਚਲੋ ਤਾਂ
ਉਹ ਕਹਿੰਦੇ ਫੜਦੀ ਨਹੀਂ ਸਮਾਨ ਉਹ ਅਗਲੇ ਤੋਂ।
ਮੈਸੇਜ ਇਹ ਭੇਜਤਾ ਹੁਣ ਜਦੋਂ
ਜ਼ੋਰ ਪੈ ਰਿਹਾ ਹੋਣਾ ਬਾਈ ਨਵੇਂ
ਬਾਪੂ ਕਹਿੰਦਾ
ਹਾਂ ਨਾ, ਉਹ ਹੜਤਾਲ ਕਰਕੇ ਉਹਨਾਂ ਨੇ ਜੀ ਬੈਠੇ ਨੇ ਹੜਤਾਲ ਤੇ, ਉਹ ਜਿਹੜੇ ਡਾਕਖਾਨੇ ਕਰਮਚਾਰੀ ਨੇ ਬਾਹਰੇ ਮੁਲਾਜ਼ਮ ਨੇ, ਉਹ ਕਹਿੰਦਾ ਸਮਾਨ ਨਹੀਂ ਫੜਦੇ, ਕਹਿੰਦਾ ਅਗਲੇ ਤੋਂ ਵੀ ਹੜਤਾਲ ਕਰਕੇ ਸਮਾਨ ਫੜਦੀ ਨਹੀਂ ਕਹਿੰਦਾ। ਫਿਰ ਉਹ ਜਦੋਂ ਹੜਤਾਲ ਖੁੱਲ ਗਈ।
ਬਾਪੂ ਵੱਲੋਂ ਮੈਸੇਜ ਆ ਕਿ ਇਹ ਬਾਪੂ ਕਹਿੰਦਾ ਤੁਹਾਨੂੰ ਅੱਛਾ, ਸਾਰੀ ਸੰਗਤ ਆਊਗੀ ਪਿੱਛੇ।
ਹਾਂ ਜੀ। ਇੱਧਰ ਮੂੰਹ ਕਰੋ, ਸਾਰੀ ਸੰਗਤ ਆਓ ਪਿੱਛੇ। ਸਾਡੀ ਟੀਮ ਆਓ ਜੀ ਭਾਈ।
ਆਓ ਜੀ, ਭੱਜ ਕੇ ਆਓ ਜੀ, ਭੱਜ ਕੇ।
ਸੀਬੋ ਕਿੱਧਰ ਰਹਿ ਗਈ ਆਪਣੀ? ਬਾਗੀ।
ਸੀਬੋ ਜੀ ਰਹਿੰਦੇ ਸਾਡੀ।
ਚਲੋ ਕੋਈ ਨਹੀਂ।
ਹਾਂ ਬਾਈ, ਦੱਸ ਦੱਸ ਕੇ ਰੱਖੀ।
ਬਾਪੂ ਕਹਿੰਦਾ ਤੁਹਾਨੂੰ ਅਤੇ ਤੁਹਾਡੇ ਸਮੁੱਚੇ ਪਰਿਵਾਰ ਨੂੰ ਉੱਭਿਆ ਨੰਬਰਦਾਰ ਚੈਨਲ ਦੀ ਸਾਰੀ ਟੀਮ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਵੱਲੋਂ ਮੱਲ ਸਿੰਘ ਮਾਨ ਕੈਨੇਡਾ।
ਧੰਨਵਾਦ ਬਾਪੂ ਜੀ, ਧੰਨਵਾਦ।
ਇਹ ਬਾਪੂ ਜੀ ਨੇ ਭੇਜਿਆ ਜੀ ਸਾਰਿਆਂ ਨੂੰ।
ਧੰਨਵਾਦ ਵੱਡੇ ਭਾਈ, ਜਿਉਂਦਾ ਵਸਦਾ ਰਹੇ, ਪ੍ਰਮਾਤਮਾ ਤਰੱਕੀ ਬਖਸ਼ੇ ਤੈਨੂੰ ਸਾਨੂੰ ਜਾ।
ਹਾਂਜੀ, ਨਵੇਂ ਸਾਲ ਤੇ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
Thank you ਕਹਿੰਦੇ ਹਾਂ ਅਸੀਂ। ਚੱਲ ਬਾਕੀ ਕਹਿੰਦੇ ਨਵਾਂ ਸਾਲ ਸਾਰਿਆਂ ਵਾਸਤੇ ਵਧੀਆ ਆਵੇ, ਸਿਹਤ ਭਰਿਆ ਹੋਵੇ, ਸਾਡੇ ਵਾਂਗੂ ਬਿਮਾਰੀਆਂ ਸਾਡੇ ਵਾਂਗੂ ਬਿਮਾਰੀਆਂ ਤੋਂ ਨਾ ਘਿਰਿਆ ਹੋਵੇ।
ਇੱਧਰ ਤਾਂ ਭਰੀ ਪਿਆ ਸੀ ਕਹਿੰਦੇ। ਨਹੀਂ ਨਾ, ਸਿਹਤ ਪੂਰੀ ਕਿਆ ਮਾੜੀ ਸਿਹਤ ਤਾਂ ਕਹਿੰਦੇ ਭਾਈ।
ਪਤਾ ਕੀ ਨਾ, ਹਰੇਕ ਬੰਦੇ ਦਾ ਜਿਹੜਾ ਓਪੀਨੀਅਨ ਹੁੰਦਾ ਆਪਦੇ ਪ੍ਰਤੀ ਹੁੰਦਾ। ਓਪੀਨੀਅਨ ਮਤਲਬ ਆਪਦੀ ਰਾਏ ਦੀ ਨਾ।
ਤੇਰਾ ਕਿਵੇਂ ਹੁਣ?
ਹੈਂ? ਮੇਰਾ ਮੈਂ ਨਹੀਂ ਹੋਣਾ।
ਉਧਰ ਉਧਰ ਦਫ਼ਤਰ ਆ, ਉਧਰ ਦਫ਼ਤਰ ਚ।
ਮੇਰੀ ਗੱਲ ਹੁਣ ਮੇਰਾ ਵੇਟ ਘਟਿਆ ਹੋਇਆ, ਉਹੀ ਨਾ ਮੈਨੂੰ ਉਹ ਕਰੋ, ਆਲ ਮੈਂ ਲੋਈ ਵੀ ਲਾ ਦਿੰਦਾ।
ਆ ਚਰਨ ਆ ਗਈ ਭਾਈ।
ਚਰਨ ਨਵੇਂ ਸਾਲ ਦੇ ਦੱਸੋ ਵੀ।
ਹਾਂ ਭਾਈ, ਤੁਸੀਂ ਨਵੇਂ ਸਾਲ ਦੀ ਕਹਿਣਾ?
ਨਵੇਂ ਸਾਲ ਦੀਆਂ ਸਾਡੀ ਟੀਮ ਵੱਲੋਂ ਸਾਰਿਆਂ ਨੂੰ ਵਧਾਈਆਂ। ਨਵਾਂ ਸਾਲ ਬਹੁਤ ਵਧੀਆ। ਮੇਰੀ ਤਾਂ ਮੈਰਿਜ ਐਨੀਵਰਸਰੀ ਹੈ ਕੱਲ੍ਹ ਨੂੰ ਬਈ। ਵਿਆਹ ਦੀ ਸਾਲਗਿਰਾ।
ਆਹ, ਬੱਲੇ ਬੱਲੇ ਬੱਲੇ,
10ਵਾਂ ਸਾਲ ਲੱਗ
ਚਲੋ ਵਧੀਆ ਭਾਈ, ਵਧੀਆ।
ਵਧੀਆ ਭਾਈ, ਨਵਾਂ ਸਾਲ ਚੜ੍ਹਦੀ ਕਲਾ ਰਹੇ ਹਨਾ ਸਾਲ ਦਾ ਸਾਲ।
ਰੂਪੇ ਦੀ ਮੈਰਿਜ ਐਨੀਵਰਸਰੀ।
ਨਹੀਂ, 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 ਦੇਖੋ ਜੀ,
ਰੂਪਾ ਤਾਂ ਆਪਦੇ ਘਰੇ ਮਨਾਊਗਾ ਤਾਂ ਵੀਡੀਓ 'ਚ ਮੇਰੇ ਘਰ ਆਊ
ਇਹ ਤਾਂ ਵੀਡੀਓ 'ਚ
ਅੱਛਾ, ਆਪਾਂ ਕਹਿੰਦੇ ਵੀਡੀਓ ਦੀ ਕਹਿ ਰਹੇ।
ਦੇਖੋ, ਜੋ ਸ਼ਬਦ ਕਿਹਾ ਇਹਨਾਂ ਨੇ ਆਪਦੇ ਘਰ ਵਾਸਤੇ ਕਿਹਾ, ਆਪਣਾ ਕੋਈ ਲਾਗਾ ਨਹੀਂ।
ਹਾਂ, ਸਾਡਾ ਸਿਰਫ
ਐਵੇਂ ਆਪਾਂ ਗਲਤ ਗਾਈਡ ਨਹੀਂ ਕਰਦੇ।
ਸਾਡਾ ਫਨੀ ਇੱਕ।
ਇਹ ਤਾਂ ਆਪਣੀ ਟੀਮ ਆ ਗਈ ਜੀ ਇੱਕ।
ਸਾਰੀ ਆਪਣੀ ਟੀਮ ਆ ਭਾਈ, ਖੁਸ਼ੀਆਂ ਭਰੀਆਂ ਤਰੱਕੀਆਂ ਮਿਲਣ।
ਟੀਮ ਰੱਬ ਕਰੇ ਬਈ
ਬਣੀ ਰਹੇ ਜੀ।
ਤਰੱਕੀਆਂ, ਹਾਂ, ਅਗਲੇ ਸਾਲ ਵੀ ਵਧੀਆ। ਮੈਨੂੰ 1 ਸਾਲ ਹੋ ਗਿਆ ਕੰਮ ਕਰਦੀ ਨੂੰ।
ਹਾਂ, ਚਲੋ ਵਧੀਆ ਜੀ।
ਪੂਰਾ 1 ਸਾਲ ਹੋ ਗਿਆ ਆਹ ਮਹੀਨੇ ਦੇ ਵਿੱਚ ਮੈਨੂੰ।
ਆਪਣੀ ਟੀਮ ਤੇ ਭਾਈ, ਜਿਵੇਂ ਆਪਣੀ ਟੀਮ ਬਣੀ ਆ, ਸਭ ਦੀਆਂ ਟੀਮਾਂ ਹੀ ਬਣੀਆਂ ਰਹਿਣ। ਸਭ ਦੀ ਆਪਣਾ ਦੁਆ ਮੰਗਦੇ ਆ ਸਾਰੇ, ਜਿੰਨੇ ਯੂਟਿਊਬਰ ਨੇ, ਜਿੰਨੇ ਨੇ, ਜਿੰਨੇ ਕਲਾਕਾਰ ਭਾਈ ਨੇ, ਜਿੰਨੇ ਵੀ ਸਾਰੇ।
ਹਾਂ ਜੀ। ਇਹ ਆਪਣਾ ਹੀ ਪਰਿਵਾਰ ਹੈ ਜੀ, ਦੇਖੋ ਇੱਕ ਤਰ੍ਹਾਂ ਦਾ।
ਚੜ੍ਹਦੀ ਕਲਾ ਰੱਖੇ ਆਪਣੇ, ਹਨਾ ਜੀ।
ਹਾਂ, ਮੈਂ ਹੁਣ ਜਿਵੇਂ ਮੈਂ ਕਿੰਨੇ ਸੈੱਟਾਂ ਤੇ ਕੰਮ ਕਰ ਲਿਆ, ਪਰ ਮੈਨੂੰ ਮਤਲਬ ਜਿਹੜੀ ਉਰੇ ਮੈਂ ਕੰਮ ਕੀਤਾ, ਜਦੋਂ ਮੈਂ ਪਹਿਲੀ ਵਾਰ ਦੂਜੀ ਵਾਰ ਕੰਮ ਕਰਨ ਲੱਗੀ ਆ ਤਾਂ ਆਈ ਆ ਉਰੇ, ਤਾਂ ਮੈਨੂੰ ਸਭ ਤੋਂ ਵਧੀਆ ਲੱਗਿਆ। ਮੇਰੇ ਮਤਲਬ ਨਿਗਾਹ 'ਚ ਇੱਕ ਨੰਬਰ ਤੇ ਆਪਣੀ ਟੀਮ।
ਚਲੋ।
ਚਲੋ ਪਰਮਾਤਮਾ ਦੀ ਚੜ੍ਹਦੀ ਕਲਾ।
ਹਾਂ, ਵੀ ਬਗਾਨੇ ਘਰੇ ਆਇਆ, ਮੌਜ ਆ, ਨਾਲੇ ਕੰਮ ਕਰਨ ਦੀ ਮੌਜ ਆ, ਨਾਲੇ ਊਂ ਮੌਜ ਆ।
ਹਾਂ, ਬਿਲਕੁਲ, ਆਪਦਾ ਪਰਿਵਾਰ ਬਣਾ ਕੇ ਰੱਖਣਾ ਪੈਂਦਾ ਬਈ।
ਹਾਂ, ਸਾਨੂੰ ਰੈਸਟ ਕਰਨ ਨੂੰ ਵੀ ਮਿਲਦਾ ਘੰਟਾ, ਗਰਮੀ 'ਚ ਵੀ ਮਿਲਦਾ, ਸਰਦੀ 'ਚ ਵੀ
ਹਾਂ ਜੀ, ਹਾਂ।
ਹਾਂ ਜੀ,
ਮਿਲਦਾ।
ਚਲੋ ਸਤਿ ਸ੍ਰੀ ਅਕਾਲ ਬਈ।
ਚਲੋ ਠੀਕ ਆ ਭਾਈ, ਨਾ ਸਾਰੇ ਖੁਸ਼ੀਆਂ ਮਨਾਓ ਨਵੇਂ ਸਾਲ ਨੂੰ।
ਸਾਡੇ ਵੱਲੋਂ ਸਾਰਿਆਂ ਨੂੰ।
Happy new year.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਵਲੌਗ। ਆਉਂਦੇ ਹਾਂ ਜੀ, ਆਉਂਦੇ ਹਾਂ। ਤੇ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ, ਤੰਦਰੁਸਤੀਆਂ, ਲੰਮੀਆਂ ਉਮਰਾਂ ਲੈ ਕੇ ਆਵੇ, ਹਨਾ, ਚੰਗੀਆਂ ਸਿਹਤਾਂ ਹੋਣ ਸਾਰਿਆਂ ਦੀਆਂ ਤੇ ਸਾਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਿਓ। ਤੇ ਹੁਣ ਆਪਾਂ ਅੱਜ ਵੀਡੀਓ ਸ਼ੂਟ ਕਰ ਰਹੇ ਸੀ ਤੇ ਬੇਬੇ ਆਈ ਹੋਈ ਐ ਸੀਬੋ ਵੀਡੀਓ ਕਰਨ, ਹਾਕਾਂ ਮਾਰਨ ਲੱਗ ਰਹੀ ਹੈ ਵੀ ਆ ਜਾ ਆ ਜਾ, ਆਪਾਂ ਨੇ ਬਲੌਗ ਬਣਾਉਣਾ। ਤੇ ਚਲੋ ਆਪਾਂ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਆ ਜੀ। ਉਹ ਦੇਖੋ ਅੱਜ ਨਿਕਲਿਆ ਹੀ ਧੁੱਪ, 2-3 ਦਿਨਾਂ ਬਾਅਦ ਧੁੱਪ ਨਿਕਲੀ ਆ, ਧੁੱਪ ਲੱਗ ਰਹੀ ਆ ਸੇਕਣ ਬੈਠੀ। ਹਾਂਜੀ, ਕੀ ਸਮਾਚਾਰ ਆ?
ਬਹੁਤ ਵਧੀਆ। ਦੇਖ ਧੁੱਪ ਨਿਕਲੀ, ਆਰਾਮਦਾਰੀ ਕਰਦਿਆਂ ਬੈਠੇ, ਮੋਟਾ ਸੂਟ ਪਾ ਰੱਖਿਆ, ਕੋਟੀ ਪਾ ਰੱਖਿਆ, ਸ਼ਾਲ ਲੈ ਰੱਖਿਆ, ਫੇਰ ਵੀ ਧੁੱਪੇ ਬੈਠੀ ਆ ਮਣ ਪੱਕੇ ਕੱਪੜੇ ਪਾ ਕੇ ਵੀ।
ਫੇਰ ਵੀ ਧੁੱਪੇ ਬੈਠੇ। ਹੋਰ ਹੋਰ, ਇਹ ਤਾਂ ਹੈਗਾ ਹੀ ਆ ਜੀ।
ਠੰਡ ਬਾਹਲੀ ਲੱਗਦੀ ਆ, ਕਰੀਏ ਕੀ?
ਇਹ ਗੜੇ ਪਏ ਨੇ ਨਾ ਜਿਹੜੇ, ਉਹਨਾਂ ਦੀ ਠੰਡ ਆ ਇਹ, ਤਾਂ ਹੀ ਕੋਰਾ ਜੰਮਦਾ ਹੁਣ ਤਾਂ।
ਹੂੰ। ਜੱਟ ਨੂੰ ਹਾਲਾ ਕਹਿੰਦਾ ਪਾਲਾ, ਜੱਟ ਨੂੰ ਤਾਂ ਹਾਲਾ ਮਾਰ ਜਾਂਦਾ ਹੈ, ਮਾੜੇ ਨੂੰ ਪਾਲਾ ਮਾਰ ਜਾਂਦਾ ਹੈ। ਸਾਨੂੰ ਤਾਂ ਪਾਲਾ ਹੀ ਮਾਰੂ ਮਾੜਿਆਂ ਨੂੰ, ਜੱਟ ਨੂੰ ਹਾਲਾ ਜਿਹੜਾ ਤੀਏ ਦਿਨ ਆਇਆ ਰਹਿੰਦਾ।
ਇਹ ਤਾਂ ਗੱਲ ਸਹੀ ਆ ਭਾਈ, ਠੰਡ 'ਚ ਕੀ ਕਰੇ, ਬਜ਼ੁਰਗਾਂ ਦਾ ਥੋੜੀ ਜਿਹੀ ਲੱਗਦੀ ਵੀ ਜ਼ਿਆਦਾ ਹੁੰਦੀ ਆ, ਹਨਾ।
ਬਹੁਤ ਜ਼ਿਆਦੇ। ਅਸੀਂ ਤਾਂ ਕਦੇ ਠੰਡ ਗੌਲੀ ਨਹੀਂ ਤੀ ਜਦੋਂ ਸਾਡੀ ਤੇ ਜਵਾਨੀ ਸੀ, ਕਹਿੰਦੇ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ ਹੈ।
ਹੂੰ। ਅੱਛਾ ਜੀ।
ਹਾਂ, ਲੱਗ ਵੱਜੇ ਅੱਡੀ ਕਹਿੰਦਾ ਉੱਡਣ ਮੋਰ ਸੀ ਵੇ ਜ਼ਾਲਮਾ, ਦੇਖ ਲੈ।
ਅੱਛਾ, ਕਮਾਲ ਆ ਫੇਰ ਤਾਂ ਹੈ।
ਉਦੋਂ ਇੰਨਾ ਦਮ ਤੀ।
ਹੁਣ ਸੀਬੋ ਫੇਰ ਉਮਰ ਦੇ ਹਿਸਾਬ ਨਾਲ ਢਲ ਗਈ।
ਹੁਣ ਤਾਂ ਸੀਬੋ, ਹੁਣ ਤਾਂ ਤੈਨੂੰ ਪਤਾ ਹੀ ਹੈ ਫਿਰ ਹੁਣ।
ਚਲੋ ਇਹ ਵੀ ਕਹਿੰਦੇ।
ਹਜੇ ਵੀ ਫਿਰ ਉਹੀ ਗੱਲ ਹੈ ਕਿ ਕਹਿੰਦੇ ਸੀਬੋ ਨੂੰ ਦੱਬਣ ਨੂੰ ਫਿਰਦੇ ਨੇ, ਪਰ ਦੱਬਦੀ ਕਿੱਥੇ ਹੈ?
ਅੱਛਾ,
ਹਜੇ ਵੀ ਨਹੀਂ ਦੱਬਦੀ 60 ਸਾਲ ਦੀ ਹੋ ਕੇ।
ਦਬਣਾ ਵੀ ਨਹੀਂ ਹੈਗਾ, ਜਿਸ ਦਿਨ ਦਬ ਗਏ ਉਸ ਦਿਨ ਮਰ ਗਏ, ਦਬਦੇ ਨਹੀਂ ਹੁਣ ਆਪਾਂ।
ਦਬਣਾ ਵੀ ਨਹੀਂ ਹੈਗਾ। ਬਸ ਹੁਣ ਤਾਂ ਦਬੇ ਹੀ ਪਿਆ, ਇਹ ਤਾਂ ਬੋਲ ਹੀ ਬੋਲ ਹੈ ਇੱਕ ਦਾ।
ਨਾ ਨਾ ਨਾ, ਅਸੀਂ ਹੈਗੇ ਆ ਮਗਰ ਤੇਰੇ, ਐ ਕਿਵੇਂ ਦਬ ਜਾਏਗੀ।
ਅੱਛਾ, ਫੇਰ ਤਾਂ ਠੀਕ ਹੈ, ਫੇਰ ਤਾਂ ਠੀਕ ਹੈ।
ਜਦੋਂ ਪਿੱਛੇ ਢੂੰ ਹੋਵੇ ਫੇਰ ਨੀ ਬੰਦੇ ਨੂੰ ਦਬਣਾ ਚ ਕਿ ਨਹੀਂ?
ਹਾਂ, ਫੇਰ ਤਾਂ ਤੈਨੂੰ ਪਤਾ ਹੀ ਹੈ, ਫੇਰ ਕੰਧ ਖੜੀ ਰਹਿੰਦੀ ਹੈ, ਧੂੰ ਨਾਲ ਕੈਰੀ ਕੰਧ ਡਿੱਗ ਪੈਂਦੀ ਹੈ।
ਹਾਂ, ਜੇ ਢੂੰ ਨਾ ਹੋਵੇ ਤਾਂ ਬੰਦਾ ਗਈ।
ਫੇਰ ਤਾਂ ਗਿਆ ਆ।
ਹਾਂ ਜੀ, ਇਹ ਤਾਂ ਹੈਗਾ। ਆਪਦਿਆਂ ਦੀ ਸਪੋਰਟ ਸਹਾਰਾ ਹੀ ਵਾਧੂ ਹੁੰਦਾ ਕਿ ਨਹੀਂ?
ਬਹੁਤ ਜ਼ਿਆਦੇ।
ਹੌਸਲਾ ਦੇ ਦੇ ਆਲਾ ਮਾੜਾ ਜਿਹਾ ਵੀ ਕੁਛ ਨੀ ਹੁੰਦਾ, ਘਰ ਬਸ ਤੇਰੇ ਹੈਗੇ ਆ।
ਹਾਂ, ਬਸ ਬਿਮਾਰ ਵੀ ਰਾਜੀ ਹੋ ਜਾਂਦੇ ਨੇ।
ਹਾਂਜੀ।
ਜੇ ਤਾਂ ਬਿਮਾਰ ਬੰਦੇ ਕੋਲ ਜਾ ਕੇ ਕਹਦੇ ਵੀ ਹਾਂ ਲੈ ਤੇਰਾ ਕੀ ਵਿਗੜਿਆ, ਤੂੰ ਤਾਂ ਬਿੰਦ ਚ ਰਾਜੀ ਹੋ ਜਾਏਗਾ, ਇਹੀ ਜਿਹੀ ਬਿਮਾਰੀ ਤਾਂ 100 ਵਾਰੀ ਆਉਂਦੀ ਹੈ।
ਹੂੰ।
ਉਹ ਤਾਂ ਅਗਲੇ ਹੁੰਦਾ ਹੌਸਲਾ।
ਹਾਂਜੀ।
ਜੇ ਹੁਣ ਮੇਰੇ ਵਰਗੀ ਜਾ ਕੇ ਕਹਿੰਦੀ ਬੂ ਮੈਂ ਮਰ ਗਈ, ਆਹੀ ਰੋਗ ਤਾਂ ਫਲਾਣਿਆਂ ਦੇ ਬੁੜੇ ਨੂੰ ਤੀ, ਬੂ ਉਹ ਤਾਂ 4 ਕੁ ਦਿਨ ਬਚਿਆ, ਉਹ ਤਾਂ
ਹੋਰ। ਜੇ ਉਹ ਵਿਚਾਰਾ 4 ਦਿਨ ਕੱਢਦਾ, ਉਹ 2 ਦਿਨ ਵੀ ਮਸਾਂ ਕੱਢਦਾ।
ਉਹ 2 ਦਿਨ ਵੀ ਨਹੀਂ ਕਰਦਾ, ਪਹਿਲਾਂ ਹੀ ਮਰ ਜਾਂਦਾ।
ਹੋਰ ਹੋਰ, ਇਸੇ ਉਹਦੇ ਵਿੱਚ ਹੁਣ ਸਾਡੇ ਬਾਪੂ ਜੀ ਹੌਸਲੇ ਨਾਲੇ ਬੈਠੇ ਨੇ।
ਹਾਂ ਹਾਂ,
ਉਹ ਤਾਂ ਨਹੀਂ ਢੇਰੀ ਢਾਹ ਜਾਂਦੇ ਨੇ।
ਜਮਾ
ਅਸੀਂ ਕਹਿ ਦਿੰਦੇ ਵੀ ਕੁਛ ਨੀ ਹੁੰਦਾ, ਚੱਲੀ ਚੱਲੋ ਕੇਰਾ।
ਉਹਦੀਆਂ ਜਲੇਬੀਆਂ ਤਾਂ ਦੂਰ ਦੂਰ ਕਰਦੀਆਂ ਨੇ, ਐਂ ਕਹਿੰਦੇ ਵੀ ਛੇਤੀ ਪੱਕ ਜਾਣ, ਉਹ ਪੱਕਣ ਹੀ ਨਹੀਂ ਦਿੰਦਾ।
ਨਾ ਨਾ, ਹਾਲੇ ਨੀ ਅਸੀਂ ਪੱਕਣ ਦਿੰਦੇ ਹੈਗੇ। ਤੁਸੀਂ ਤਾਂ ਐਤਕੀ ਸਿਆਲ ਦੀ ਦੇ ਗਏ ਤੇ ਤਰੀਕ।
ਹੂੰ।
ਮੈਂ ਸਵੇਰੇ ਯਾਦ ਕਰ ਰਹੀ ਸੀ, ਮੈਂ ਬੇਬੇ ਦਾ ਅੰਦਾਜ਼ਾ ਫੇਲ ਜਾਊਗਾ।
ਹਾਂ,
ਮੈਂ ਇਹ ਤਾਂ ਨਹੀਂ ਜਾਣ ਦਿੰਦੇ ਅਸੀਂ ਬਾਪੂ ਨੂੰ।
ਵੀ ਸਿਆਲ ਤਾਂ ਲੰਘ ਗਿਆ।
ਅੰਦਰ ਰਹਿੰਦੇ ਨੇ ਨਾ ਸਾਰਾ ਦਿਨ, ਹੀਟਰ ਲਾ ਕੇ ਰੱਖਦੇ ਨੇ।
ਹੂੰ।
ਬਾਕੀ ਫੇਰ ਕੱਪੜੇ ਪੂਰੇ ਪਾ ਕੇ ਰੱਖਦੇ ਨੇ ਆਪਦੇ। ਬਾਕੀ ਬਈ ਉਹਨਾਂ ਦੀ।
ਬਾਹਰ ਨਹੀਂ ਨਾ ਨਿਕਲਦਾ, ਘਰ ਬੰਦ ਹੈ, ਹਵਾ ਪੈਂਦੀ ਨਹੀਂ ਕਿਤੋਂ ਦੀ।
ਹਾਂਜੀ। ਹੋਰ ਹੋਰ, ਇਹ ਤਾਂ ਹੈਗਾ, ਬਾਕੀ ਖਾਣਾ ਪੀਣਾ ਉਹਨਾਂ ਦਾ ਸਾਰਾ ਸਹੀ ਆ।
ਚੱਲ ਨਾਲੇ ਐ ਤਾਂ ਹਾਸੀ ਦੀਆਂ 100 ਗੱਲਾਂ ਨੇ, ਵਿੱਚ ਸਿਆਣਾ ਤਾਂ ਬਜ਼ੁਰਗ ਬੈਠਾ ਰਹੇ, ਉਹਦਾ ਆਸਰਾ ਹੀ ਹੁੰਦਾ।
ਹੂੰ। ਹੋਰ ਜੀ ਹੋਰ, ਹੁਣ ਡੈਡੀ ਉਰੀ ਕਿਤੇ ਵਗ ਜਾਣ, ਚੱਲ ਸਾਨੂੰ ਡਰ ਜਾ ਨੀ ਲੱਗਦਾ ਹੈਗਾ ਵੀ ਸਾਡੇ ਕੋਲ ਬਾਪੂ ਜੀ ਹੁੰਦੇ, ਚਾਹੇ ਕਰਿਆ ਕੁਛ ਨਾ ਜਾਵੇ ਉਹਨਾਂ ਤੋਂ।
ਹੂੰ। ਹਾਂ, ਦੱਸ ਕੀ ਉਹ ਡਾਂਗ ਮਾਰੂਗਾ ਕਿਸੇ ਤੋਂ।
ਬਸ ਸਾਨੂੰ ਸਹਾਰਾ ਹੀ ਆ ਉਹਨਾਂ ਦਾ ਵੀ ਬੈਠੇ ਨੇ ਘਰੇ।
ਨਾ ਨਾ, ਵੱਡੇ ਬੰਦੇ ਦਾ ਆਸਰਾ ਤਾਂ ਹੁੰਦਾ ਰੱਬ ਵਰਗਾ।
ਠੀਕ। ਹੋਰ ਹੋਰ, ਇਹ ਤਾਂ ਹੈਗਾ ਹੀ ਆ।
ਹਾਂ, ਐ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਹਨੇ ਕੰਮ ਹੀ ਕਰਨਾ।
ਹਾਂਜੀ।
ਕੰਮ ਦਾ ਆਸਰਾ ਨਹੀਂ ਹੁੰਦਾ ਬੰਦੇ ਦਾ, ਊਂ ਵੀ ਤੁਹਾਨੂੰ ਪਤਾ ਭਾਗ ਹੁੰਦਾ ਘਰ 'ਚ ਬੁੜੇ ਬੰਦੇ ਦਾ, ਸਾਰਾ ਘਰ ਉਹਨੇ ਬਣਾਇਆ ਹੋਇਆ ਹੁੰਦਾ, ਕੀ ਹੋ ਗਿਆ ਜੇ ਉਹਤੇ ਬੁਢੇਪਾ ਆ ਗਿਆ, ਇਹ ਤਾਂ ਸਾਰਿਆਂ ਤੇ ਹੀ ਆਉਣਾ ਹੈ।
ਹਾਂ, ਇਹ ਤਾਂ ਹੈ। ਇਹ ਤਾਂ ਹੁਣ ਸਾਰਿਆਂ ਤੇ ਹੀ ਆਉਣਾ ਜੀ। ਇੱਕ ਦਿਨ ਤਾਂ ਸਾਡਾ ਵੀ ਆਊਗਾ ਕਿ ਨਹੀਂ?
ਹੂੰ। ਕਦੇ ਮੈਂ ਕਿਸੇ ਦੀ ਨੂੰਹ ਤੀ, ਅੱਜ ਮੈਂ ਮੇਰੀ ਵੀ ਸੱਸ ਹੁੰਦੀ ਤੇ ਅੱਜ ਮੈਂ ਕਿਸੇ ਦੀ ਸੱਸ ਹਾਂ, ਮੇਰੀ ਮੂਹਰੇ ਕੋਈ ਨੂੰਹ ਹੈ, ਉਹ ਵੀ ਗਾਂ ਸੱਸ ਬਣ ਜੂ, ਮੇਰੇ ਪੋਤਾ ਆਰੇ ਹੋ ਰਿਹਾ ਹੁਣ,
ਹਾਂ। ਹਾਂਜੀ। ਹਾਂਜੀ। ਹੋਰ ਹੋਰ, ਇਹ ਤਾਂ ਹੈਗੀ ਆ।
ਇਹ ਤਾਂ ਗਾਹਾਂ ਪੀੜ੍ਹੀ ਚੱਲੀ ਜਾਊ,
ਇਹ ਤਾਂ ਜਿਹੋ ਜਿਹਾ ਕਰੀ ਜਾਵਾਂਗੇ, ਉਹੋ ਜਿਹਾ ਭਰੀ ਜਾਵਾਂਗੇ।
ਇਹੋ ਜਿਹਾ ਭਰੀ ਜਾਵਾਂਗੇ।
ਠੀਕ ਆ ਕਿ ਨਹੀਂ? ਚੰਗੇ ਰਹਾਂਗੇ ਤਾਂ ਚੰਗੇ ਅੱਗੇ ਫਲ ਮਿਲੂਗਾ।
ਹੂੰ।
ਜੇ ਮਾੜਾ ਕਰਾਂਗੇ ਤਾਂ ਮਾੜਾ ਲੱਗਣੇ, ਤੈਂ ਕਿਹੜਾ ਕਰਿਆ ਤੀ, ਕਿ ਨਹੀਂ?
ਹੂੰ। ਹੂੰ।
ਜਿਵੇਂ ਉਹ ਕਹਾਣੀ ਜੀ ਨੀ ਦਿਖਾਉਂਦੇ ਹੁੰਦੇ, ਉਹਦੇ ਮਿੱਟੀ ਦੇ ਭਾਂਡਿਆਂ 'ਚ ਦਾਲ ਪਾਣੀ ਦਿੰਦੇ ਹੁੰਦੇ ਨੇ ਬੁੜਾ ਬੁੜੀ ਨੂੰ, ਜਦੋਂ ਮਰ ਜਾਂਦੇ ਨੇ ਉਹ ਪੋਤਾ ਦੇਖ ਰਿਹਾ ਹੁੰਦਾ, ਉਹ ਸਾਂਭ ਲੈਂਦਾ, ਉਹ ਕਹਿੰਦੇ ਇਹਦਾ ਕੀ ਕਰੇਗਾ ਵੀ ਉਹ ਤਾਂ ਮਰ ਗਿਆ, ਸਿੱਟ ਦੇ।
ਹਾਂ, ਕਹਿੰਦਾ ਸੋਨੂੰ ਰੋਟੀ ਦੀ ਵਿੱਚ,
ਹਾਂ, ਕਹਿੰਦਾ ਜਦੋਂ ਤੁਸੀਂ ਦਿੰਦੇ ਤੇ ਤਾਂ ਸੋਨੂੰ ਵੀ ਕਹਿੰਦੇ ਉਹ ਪਿੱਛੇ।
ਹਾਂ, ਸੋਨੂੰ ਇਹ ਤਾਈਓ ਭਾਂਡੇ ਸਾਹਮਣੇ ਨੇ।
ਹਾਂਜੀ, ਤਾਂ ਹੀ ਕਹਿੰਦੀ ਆ ਵੀ ਆਪਦਾ ਦੇਖ ਕੇ ਇਹ ਚੱਲੇ, ਕਿਉਂਕਿ ਇਹ ਤਾਂ ਪੀੜ੍ਹੀ ਅੱਗੇ ਚੱਲਦੀ ਏ ਰਹਿੰਦੀ ਆ।
ਸਦਾ ਨੀ ਆਪਾਂ ਇੱਕੋ ਜਿਹੇ ਰਹਿੰਦੇ ਹੈਗੇ।
ਹਾਂ, ਅਮੀਰੀ ਗਰੀਬੀ ਆਉਂਦੀ ਰਹਿੰਦੀ ਹੈ, ਸਦਾ ਨਹੀਂ ਕਹਿੰਦਾ ਹਾਲਾਤ ਰਹਿੰਦੇ ਮਾੜੇ ਬੰਦੇ ਦੇ।
ਅਮੀਰੀ ਗਰੀਬੀ। ਹਾਂਜੀ।
ਹਾਂ, ਸਦਾ ਨਹੀਂ ਬੰਦੇ ਚੜਾਈਆਂ ਰਹਿੰਦੀਆਂ।
ਹਾਂਜੀ।
ਇਹ ਤਾਂ ਨਾ ਕਦੇ ਹਾਲਾਤ ਮਾੜੇ ਹੋਏ ਨੇ ਸਦਾ ਵਾਸਤੇ, ਨਾ ਸਦਾ ਵਾਸਤੇ ਚੜਾਈਆਂ ਰਹਿੰਦੀਆਂ ਨੇ।
ਹਾਂ।
ਇਹ ਵੀ ਚਾਰ ਚਾਰ ਦਿਨ ਦੀ ਬੱਲੇ ਬੱਲੇ ਹੁੰਦੀ ਹੈ, ਬਾਅਦ ਚ ਫੇਰ ਬੰਦਾ ਉਸੇ ਟਿਕਾਣੇ ਤੇ ਆ ਜਾਂਦਾ।
ਹੂੰ। ਹੋਰ ਹੋਰ। ਉਹੀ ਤਾਂ ਹੈਗਾ ਨਾ, ਖਾਲੀ ਆਇਆ ਖਾਲੀ ਜਾਣਾ, ਉਹੀ ਕੀ ਫਾਇਦਾ ਮੇਰੀ ਮੇਰੀ ਕਰਨ ਦਾ, ਕਿ ਨਹੀਂ?
ਹੂੰ। ਨਾ, ਕੋਈ ਫਾਇਦਾ ਨਹੀਂ, ਜਿਹੜਾ ਅੱਜ ਦਾ ਦਿਨ ਲੰਘ ਗਿਆ ਉਹੀ ਚੰਗਾ। ਤੜਕੇ ਨੂੰ ਸੋਚਾਂਗੇ ਕੀ ਬਣੂਗਾ, ਪਤਾ ਨਹੀਂ ਰਾਤ ਨੂੰ ਲੰਘੂ ਖਾਣੀ ਨਾ ਲੰਘੂ।
ਹਾਂ।
ਤੜਕੇ ਨੂੰ ਅਗਲਾ ਕਹਿੰਦੇ ਫਲਾਣਾ ਸੀ ਉਹ ਮਰ ਗਈ। ਹਨਾ।
ਨਾ, ਐ ਕਿਉਂ ਕਹਿਣੀ ਆ, ਨਵਾਂ ਸਾਲ ਆ ਬਾਈ। ਹਲੇ ਤਾਂ ਸਾਨੂੰ ਤੇਰੇ ਤੋਂ ਬਹੁਤ ਲੋੜ ਆ।
ਲੈ ਲੋੜ ਤਾਂ ਤੈਨੂੰ ਪਤਾ ਫਿਰ ਪੂਰੀ ਨਹੀਂ ਹੁੰਦੀ ਹੁੰਦੀ ਜਿਉਂਦੇ ਬੰਦੇ ਦੀ।
ਨਾ ਨਾ, ਸਾਡੀ ਨੀ ਹੋਣੀ ਹੈਗੀ ਤੇਰੇ ਤੋਂ ਬਗੈਰ ਗਤੀ ਫੇਰ।
ਨਹੀਂ ਨਹੀਂ, ਸਭ ਦੀ ਹੋ ਜੂ, ਇਹ ਨਾ ਤੂੰ ਕਹਿ ਮੇਰੇ ਬਿਨਾਂ ਗਤੀ ਨਹੀਂ ਹੋਣੀ।
ਨਾ ਨਾ, ਜਿਹੜਾ ਤੇਰੇ ਨਾਲ ਪਿਆਰ ਆ ਉਹ ਘਾਟਾ ਕਦੇ ਨੀ ਪੂਰਾ ਹੁੰਦਾ ਹੈਗਾ, ਚਾਹੇ ਲੱਖ ਦੁਨੀਆਂ ਤੇ ਬੰਦਾ ਆ ਜੇ ਹਨਾ ਕੋਈ।
ਹਾਂ, ਨਾ ਉਹ ਨਹੀਂ ਹੁੰਦਾ ਹੁੰਦਾ। ਹਾਂ, ਉਹ ਫਿਰ ਕਹਿੰਦੇ ਤਾਂ ਹੁੰਦੇ ਨੇ, ਕਹਿੰਦੇ ਦੌਲਤਾਂ ਵੀ ਮਿਲ ਗਈਆਂ, ਸ਼ੋਹਰਤਾਂ ਵੀ ਮਿਲ ਗਈਆਂ, ਹੈ ਤੇਰੇ ਜਿਹਾ ਸਾਨੂੰ ਕੋਈ ਤਾਂ ਪਿਆਰ ਨਹੀਂ ਮਿਲਿਆ। ਉਹ ਪਿਆਰ ਨਹੀਂ ਨਾ ਮਿਲਦਾ, ਦੌਲਤ ਸ਼ੋਹਰਤ ਸਭ ਕੁਝ ਮਿਲ ਜਾਂਦਾ ਜਿਹੜਾ ਕਿਸੇ ਨਾਲ ਹੁੰਦਾ ਹੈ।
ਹਾਂ। ਹੋਰ ਹੋਰ। ਹਾਂਜੀ। ਹਾਂ, ਬੰਦਾ ਨੀ ਕਦੇ ਵੀ ਮਿਲਦਾ ਹੈਗਾ।
ਹੂੰ। ਬੰਦਾ ਨਹੀਂ ਕਦੇ ਵੀ ਮਿਲਦਾ ਹੁੰਦਾ, ਨਾ ਭੈਣ ਭਾਈ ਮਿਲੇ ਹੈ, ਨਾ ਕੋਈ ਪੁੱਤ ਧੀ ਮਿਲੇ।
ਹਾਂਜੀ।
ਜਿਹੜਾ ਕੇਰਾਂ ਸੰਸਾਰ ਤੋਂ ਵਿਛੜ ਗਿਆ, ਮੁੜ ਕੇ ਉਹ ਮਿਲਦਾ ਨਹੀਂ ਹੁੰਦਾ।
ਹੋਰ। ਹੂੰ।
ਘਾਟ ਵਾਧ ਪੂਰੀ ਹੁੰਦੀ ਉਹ ਰਹਿੰਦੀ ਹੈ।
ਹਾਂ, ਇਹ ਤਾਂ ਹੈ। ਚਲੋ ਹੁਣ ਆਇਆ ਵੀ ਦੁਨੀਆਂਦਾਰੀ ਆ, ਉਹ ਤਾਂ ਚੱਲਣੀ ਪੈਂਦਾ ਉਹਦੇ ਹਿਸਾਬ ਨਾਲ।
ਹਾਂ।
ਪਰ ਜਿਹੜੀ ਉਹਦੀ ਜਗ੍ਹਾ ਉਹ ਕੋਈ ਨੀ ਲੈ ਸਕਦਾ ਹੈਗਾ, ਕਿ ਨਹੀਂ?
ਹਾਂ। ਹੂੰ। ਦੋ ਦਿਨ ਅਗਲਾ ਰੋ ਕੇ ਬਹਿ ਜਾਂਦਾ ਫੇਰ।
ਹਾਂ, ਇਹ ਤਾਂ ਹੈਗਾ, ਮਨ ਸਰਸਾ ਫੇਰ ਸਮਝਾਉਣਾ ਪੈਂਦਾ ਆਪਦੇ ਮਨ ਨੂੰ, ਕਿ ਨਹੀਂ?
ਹੂੰ। ਫਿਰ ਸਮਝ ਜਾਂਦਾ, ਉੱਥੇ ਵਗ ਜਾਂਦਾ।
ਹਾਂ ਇਹ।
ਦੋ ਦਿਨ ਵਿਲਕਦਾ, ਚਾਰ ਦਿਨ ਵਿਲਕਦਾ, ਪਰ ਇੰਨੀ ਕੁ ਜ਼ਰੂਰ ਹੈ ਵੀ ਰੱਬ ਮੂਹਰੇ ਇਹੀ ਅਰਦਾਸ ਹੈ ਵੀ ਹੁਣ ਨਵਾਂ ਸਾਲ ਚੜ੍ਹਨ ਵਾਲਾ ਹੈ, ਹੇ ਸੱਚੇ ਪਾਤਸ਼ਾਹ, ਆ ਜਿਹੜੇ ਹੋਈ ਗੱਲ ਹੈ ਕਿ ਨੌਜਵਾਨ ਪੀੜ੍ਹੀ ਹੈ, ਗੱਭਰੂ ਲਾ ਲੈ ਕੋਈ ਮੁਟਿਆਰਾਂ ਲਾ ਲੈ, ਸੱਚੇ ਪਾਤਸ਼ਾਹ ਇਹਨਾਂ ਦੀ ਖੈਰ ਰੱਖੀ ਤੂੰ, ਆਪਦੇ ਬੱਚਿਆਂ 'ਚ ਰਹਿਣ ਹੈ, ਨੌਜਵਾਨ ਮੁੰਡੇ ਆਪਦੇ ਘਰਦਿਆਂ ਮੂਹਰੇ ਰਹਿਣ, ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੀ।
ਹੂੰ। ਹਾਂ ਜੀ, ਇਹ ਤਾਂ। ਹੂੰ। ਹਾਂ।
ਬੁੜਿਆਂ ਦਾ ਤਾਂ ਤੈਨੂੰ ਪਤਾ ਹੀ ਹੈ, ਚਾਰ ਦਿਨ ਪਹਿਲਾਂ ਕਿ ਪਿੱਛੋਂ ਇਹਨਾਂ ਨੇ ਤਾਂ ਜਾਣਾ ਹੀ ਹੈ, ਉਹ ਆਪਦੇ ਜਵਾਨੀਆਂ ਮਾਣਨ ਬਸ, ਇਹ ਫਿਕਰ ਹੈ।
ਹਾਂ, ਇਹ ਤਾਂ ਹੈ। ਹੂੰ। ਹਾਂਜੀ।
ਹਾਂ,
ਛੋਟੀ ਉਮਰ ਚ ਤੁਰ ਜਾਂਦੇ ਨੇ, ਉਹਨਾਂ ਦਾ ਔਖਾ ਹੋ ਜਾਂਦਾ।
ਬਹੁਤ ਬੁਰਾ ਹਾਲ ਹੈ। ਉਹ ਮਾਂ ਪਿਓ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਉਹੀ ਗੱਲ ਹੈ ਛੋਟੀ ਉਮਰ 'ਚ ਪੁੱਤ ਤੁਰ ਗਏ, ਮਾਂ ਪਿਓ ਜਿਉਂਦੇ ਬੈਠੇ ਨੇ, ਉਹਨਾਂ ਦੀ ਕੀ ਜੀਵਤ ਹੈ।
ਹੋਰ ਹੋਰ। ਉਹੀ ਤਾਂ ਹੈਗਾ ਜੀ।
ਹਾਂ, ਉਹ ਪਹਿਲਾਂ ਹੀ ਮਰ ਜਾਂਦੇ ਨੇ, ਉਹ ਤਾਂ ਫਿਰਦੇ ਹੀ ਹੁੰਦੇ ਨੇ ਕਿ ਜੱਗ ਤੇ, ਉਹ ਤਾਂ ਜਿਉਂਦੇ ਹੀ ਮਰੇ ਹੋਏ ਹੁੰਦੇ ਨੇ।
ਹਾਂ। ਹੋਰ ਹੋਰ, ਉਹ ਤਾਂ ਇੱਕ। ਹੋਰ ਹੋਰ, ਉਹ ਤਾਂ ਜਿਉਂਦੀਆਂ ਲਾਸ਼ਾਂ ਨੇ ਬਸ ਇੱਕ।
ਹਾਂ, ਜਿਉਂਦੀਆਂ ਲਾਸਾਂ ਨੇ, ਇੱਕ ਵੇਲਾ ਪੂਰਾ ਕਰਨਾ ਪੈਂਦਾ, ਨਾ ਢਿੱਡ ਭਰੇ ਵੀ ਨਾ ਸਰੇ, ਨਾ ਖਾਏ ਪਹਿਨੇ ਵੀ ਨਾ ਸਰੇ। ਪਰ ਉਹ ਕਹਿ ਦਿੰਦੇ ਨੇ ਕਿ ਸਾਨੂੰ ਸਾਰੀ ਜ਼ਿੰਦਗੀ ਸੱਜਣਾ ਹੋਵੇ ਤੇਰੀ ਘਾਟ ਰੜਕਦੀ ਰਹਿੰਦੀ ਹੈ।
ਹਾਂ ਜੀ। ਹੋਰ।
ਉਹ ਜਿਹੜੀ ਘਾਟ ਰੜਕਦੀ ਹੈ ਨਾ, ਉਹ ਸਾਰੀ ਉਮਰ ਪੂਰੀ ਨਹੀਂ ਕੋਈ ਕਰ ਸਕਦਾ।
ਹੂੰ, ਇਹ ਤਾਂ ਹੈਗਾ ਹੀ ਹੈ। ਚਲੋ ਵੀ ਜਦੋਂ ਸਿਆਣੇ ਹੋ ਜਾਂਦੇ ਨੇ ਉਹ ਤਾਂ ਖਾ ਹੰਢਾ ਲੈਂਦੇ ਨੇ, ਉਹਨਾਂ ਦਾ ਕੋਈ ਉਹ ਦੁੱਖ ਨਾ ਦੇਖਣ ਬਸ ਉਹ ਵੀ।
ਹੂੰ। ਦੁੱਖ ਨਾ ਦੇ।
ਇੰਨਾ ਕਾ ਵੀ ਦੁੱਖ ਨਾ ਦੇਖਣ, ਪਰਮਾਤਮਾ ਆਈ ਲੈ ਜੇ ਝੱਟ ਪੱਟ ਚ, ਪਤਾ ਵੀ ਨਾ ਲੱਗੇ। ਜਿਹੜੇ ਗੋਡੇ ਘੜੀਸ ਘੜੀਸ ਉਹ ਹੁੰਦੇ ਨੇ, ਉਹਨਾਂ ਦਾ ਔਖਾ ਹੋ ਜਾਂਦਾ ਵਿਚਾਰਿਆਂ ਦਾ।
ਮੈਂ ਤਾਂ ਕਹਿੰਦੀ ਅੱਜ ਦੇ ਸਮੇਂ 'ਚ ਪਰਮਾਤਮਾ ਚੱਲ ਉਹ ਤਾਂ ਉਹਦੀ ਮਰਜ਼ੀ ਦੇ ਨਾਲ ਉਮਰ ਮਿਲਦੀ ਹੈ, ਜਿੰਨੀ ਕੁ ਉਹਨੇ ਲਿਖੀ ਹੈ, ਜਿੰਨੇ ਕੁ ਸਾਹ ਘੜੀ 'ਚ ਪਾਏ ਨੇ, ਉਹ ਤਾਂ ਓਨੀ ਮਿਲਣਗੇ।
ਹੂੰ। ਹੂੰ।
ਪਰ ਮੈਂ ਇਹ ਕਹਿੰਦੀ ਹਾਂ ਵੀ 60 ਸਾਲ ਤੋਂ ਬੰਦਾ ਉੱਪਰ ਹੋਣਾ ਹੀ ਨਹੀਂ ਚਾਹੀਦਾ।
ਹੂੰ।
ਜਦੋਂ 60 ਦਾ ਹੋ ਗਿਆ ਉਹਦੀ ਪਰਾਂ ਰੱਬ ਲੈ ਜੀ।
ਅੱਛਾ।
ਉਹ ਉਦੋਂ ਗਾਹਾਂ ਤਾਂ ਗੋਡੇ ਘੜੀਸ ਹੈ, ਕੁੱਤਾ ਘੜੀਸ ਕੰਮ ਹੈ।
ਚੱਲ 70 ਕੁ ਤਾਂ ਕੋਈ ਜ਼ਿਆਦਾ ਹੀ ਨਹੀਂ ਹੈਗਾ।
ਨਹੀਂ, 70 ਤਾਂ ਮੈਨੂੰ ਤਾਂ ਵਾਲੇ ਨੇ।
ਕਹਿੰਦੀ ਮੈਨੂੰ ਤਾਂ ਵਾਲੇ।
ਮੇਰੀ ਤਾਂ ਉਮਰ ਇਹ ਸਾਲ ਦੀ ਹੋ ਰਹਿ ਗਈ ਇਹਦਾ ਹਿਸਾਬ ਤਾਂ।
ਅੱਛਾ।
ਜਿਵੇਂ ਮੈਂ 60 ਦਾ ਅੰਦਾਜ਼ਾ ਲਾਇਆ, ਫਿਰ ਤਾਂ ਮੈਂ 2026 ਮਸਾਂ ਕੱਟਾਂ।
ਹਾਂ। ਨਾ ਨਾ,
ਇਹ ਨਹੀਂ ਪਤਾ 26 ਮਿੰਟਾਂ ਨੂੰ ਤੁਰ ਜਾ।
ਆਏ ਨੀ ਪਤਾ ਹੈਗਾ ਸੀਬੋ 105 ਸਾਲਾਂ ਦੀ ਹੋ ਜੇ।
ਇੰਨੇ ਸਾਲਾਂ ਤੋਂ ਕੀ ਕਰਾਉਣਾ ਬਾਬਾ, ਰਹਿਣ ਦੇ। ਨੱਕ ਬੁੱਲ ਕੱਢਿਆ ਕਰਨਗੇ, ਮੰਜੇ 'ਚ ਗੋਡੇ ਮਾਰਿਆ ਕਰਨਗੇ ਵੀ ਕਿੱਥੇ ਇਹਦਾ ਮੰਜਾ ਵਿਚਾਲੇ ਅੜੀ ਪਈ ਆ, ਨਾ ਉੱਧਰ ਨਾ ਉੱਧਰ।
ਵੀ ਵਿਚਾਲੇ ਪਈਆ ਹੈ।
ਇੰਨੀ ਨਾ ਕਰ, ਇੰਨਾ ਤਾਂ ਮੈਂ ਬਦੀਨ ਹੋਊ।
ਨਾ ਨਾ, ਆਪਦਾ ਤਾਂ ਸਮਾਨ ਵਧੀਆ ਲੈ ਕੇ ਬੈਠੀ ਹੁਣ।
ਨਾ।
ਹੁਣ ਤਾਂ ਚਾਰ ਪੈਸੇ ਕਮਾਉਣੀ ਆ, ਆਪਦਾ ਰੂਮ ਇੰਨਾ ਵਧੀਆ ਤਿਆਰ ਕਰਾ ਕਿ ਤੈਨੂੰ ਲੋੜ ਨਾ ਪਵੇ।
ਨਹੀਂ, ਰੂਮ ਕਿਹੜਾ ਮੇਰਾ ਚੀਸਾਂ ਹਟਾਊ ਜਿਹੜੇ ਪੈਣਗੀਆਂ।
ਸਾਹਿਬ ਦਾ ਕਹਿਣਾ ਬੈਡਾਂ ਦੇ ਉੱਤੇ ਪਾਣੀ ਵਾਲੀ ਟੂਟੀ ਲਵਾ ਕੇ ਰੱਖੀ।
ਹਾਂ ਹਾਂ, ਲਵੇ।
ਸਾਨੂੰ ਕਹਿੰਦਾ ਮੇਤੋਂ ਨੀ ਤੁਸੀਂ ਇੰਨੇ ਸਾਂਭਦੇ ਬੁੜੇ ਬੁੜੀ, ਕਹਿੰਦਾ ਆਪਦੀ ਬੈਡਾਂ ਤੇ ਕਹਿੰਦਾ ਹੁਣ ਟੂਟੀਆਂ ਲਵਾ ਦੂੰਗਾ, ਆਪਦਾ ਪਾਣੀ ਤਾਂ ਪੀਏ ਲਿਆ ਕਰ।
ਹਾਂ, ਪਾਣੀ ਪੀ ਜਾਏਗਾ ਉਹਦਾ। ਦੇਖ ਲੈ ਫਿਰ ਸਕੀਮ ਦੱਸਦੀ ਨਾ ਉਹਨੇ, ਫਿਰ ਆਪਾਂ ਵਰਤ ਲਾਂਗੇ ਹੁਣ।
ਹੋਰ। ਉਹ ਤਾਂ ਹੀ ਤਾਂ ਕਹਿਣੀ ਆ ਮੈਂ ਆਪਦਾ ਪਹਿਲੀ ਇੰਤਜ਼ਾਮ ਰੱਖ।
ਬਸ ਤੈਨੂੰ ਪਤਾ ਹੀ ਹੈ, ਇੰਤਜ਼ਾਮ ਤਾਂ ਹੁਣ ਰੱਬੇ ਕਰੂਗਾ, ਕਿਹੜੇ ਕਰੂਗਾ ਉਹ।
ਇਹ ਤਾਂ ਹੈਗਾ।
ਹੂੰ।
ਪਰ ਬੇਬੇ ਜਦੋਂ ਆਪਾਂ ਨੇ ਸਾਂਭੇ ਹੁੰਦੇ ਨੇ ਫੇਰ ਆਪਣੀ ਔਲਾਦ ਆਪੇ ਸਾਂਭਦੀ ਆ ਕਿ ਨਹੀਂ, ਜੇ ਆਪਾਂ ਚੰਗੇ ਬਣੇ ਹੋਏ ਹੋਵਾਂਗੇ।
ਹਾਂ, ਬਾਕੀ ਦੇਖਾ, ਔਲਾਦ ਨੂੰ ਪਤਾ ਵੀ ਹੋਣਾ ਚਾਹੀਦਾ ਹੈ। ਇਸ ਗੱਲ 'ਚ ਹਾਸੀ ਮਜ਼ਾਕ ਵਾਲੀਆਂ ਗੱਲਾਂ ਬਹੁਤ ਕਰ ਲਈਆਂ ਵੀ ਸਾਡੇ ਮੂਹਰੇ ਸਾਡੇ ਮਾਂ-ਬਾਪ ਨੇ ਕਿੰਨਾ ਕੁ ਕਮਾਇਆ, ਸਾਥੋਂ ਪਹਿਲਾਂ ਕਿੰਨਾ ਕੁ ਕਮਾਇਆ, ਸਾਥੋਂ ਸਾਡੇ ਹੁੰਦੇ ਕਿੰਨਾ ਕੁ ਕਮਾਇਆ, ਉਹਦੀ ਕਦਰ ਜ਼ਰੂਰ ਕਰਨੀ ਚਾਹੀਦੀ ਹੈ।
ਹਾਂਜੀ। ਹਾਂ। ਹੂੰ। ਹਾਂਜੀ, ਇਹ ਤਾਂ ਹੈਗਾ।
ਹਾਂ, ਹੁਣ ਜਦੋਂ ਉਹ ਕੰਮ ਕਰਦਾ ਫਿਰਦਾ ਸੀ ਮੂਹਰੇ ਮੂਹਰੇ, ਸਮਝ ਲੈ, ਉਦੋਂ ਵੀ ਚੰਗਾ ਲੱਗਦਾ ਸੀ, ਫਿਰ ਮੰਜੇ ਤੇ ਪਿਆ ਕਿਉਂ ਬੁਰਾ ਲੱਗਦਾ ਬਈ?
ਹੂੰ। ਹਾਂ, ਉਹੀ ਤਾਂ ਹੈਗਾ।
ਉਦੋਂ ਵੀ ਚੰਗਾ ਲੱਗਣਾ ਚਾਹੀਦਾ।
ਕਹਿੰਦੇ ਵਿਹਲੇ ਨੂੰ ਤਾਂ ਦੇਣੀਆਂ ਦੋ ਰੋਟੀਆਂ ਔਖੀਆਂ ਹੋ ਜਾਂਦੀਆਂ ਨੇ।
ਹਾਂ, ਵਿਹਲੇ ਨੂੰ ਦੋ ਰੋਟੀਆਂ ਔਖੀਆਂ ਹੋ ਜਾਂਦੀਆਂ ਨੇ ਦੇਣੀਆਂ।
ਜਦੋਂ ਤੱਕ ਕੰਮ ਕਰਦਾ ਉਦੋਂ ਤੱਕ ਬਾਪੂ ਬਾਪੂ ਆ, ਜਦੋਂ ਮੰਜੇ 'ਚ ਬਹਿ ਗਿਆ ਫੇਰ ਨੀ, ਫੇਰ ਤਾਂ ਉਹ ਬੁੜਾ ਬਣ ਜਾਂਦਾ, ਸੜਿਆ ਹੋਇਆ, ਮੁਸਕ ਆਉਂਦੀ ਆ ਫੇਰ ਤਾਂ ਉਹਦੇ ਵਿੱਚੋਂ।
ਬਾਪੂ ਐ। ਹਾਂ, ਫੇਰ ਨਹੀਂ, ਫੇਰ ਤਾਂ ਬੁੜਾ। ਹਾਂ ਜੀ, ਫੇਰ ਤਾਂ ਜਿਹਨੂੰ ਹੁਣ ਕਹਿੰਦੇ ਨੇ ਉਹੀ ਬੋਲੀ ਜਾਂਦਾ ਹੈ। ਫੇਰ ਪਤਾ ਕੀ ਕਹਿੰਦੇ ਆ, ਜਦੋਂ ਮੰਜੇ ਤੇ ਬਹਿੰਦਾ ਉਹੀ ਭੌਂਕੀ ਜਾਂਦਾ ਹੈ,
ਹੂੰ। <laughs> ਇਹ ਤਾਂ ਗੱਲ ਹੈ।
ਫੇਰ ਉਹਨੂੰ ਕੁੱਤਾ ਬਣਾ ਦਿੰਦੇ ਨੇ, ਹਾਂ, ਭੌਂਕਣ ਵਾਸਤੇ।
ਹਾਂ, ਇਹ ਤਾਂ ਗੱਲ ਸਹੀ ਹੈ।
ਹਾਂ, ਇਹ ਤਾਂ ਸਭ ਤੇ ਬਣਨਗੀਆਂ, ਮੇਰੇ ਨਾਲ ਵੀ ਬਣਨਗੀਆਂ, ਦੁਨੀਆ ਤੇ ਵੀ ਬਣ ਰਹੀ ਹੈ।
ਜੇ ਇਹ ਗੱਲ ਨੀ ਬੇਬੇ, ਜੇ ਉਹ ਬੋਲਦਾ ਨਾ ਤਾਂ ਉਹ ਸੱਚਾ ਹੀ ਬੋਲਦਾ ਹੁੰਦਾ, ਸਹੀ ਹੀ ਬੋਲ।
ਉਹਦੀ ਫਿਰ ਗੱਲ ਅੱਜ ਕੱਲ੍ਹ ਦੇ ਜ਼ਮਾਨੇ ਦੇ ਵੀਰ ਪਸੰਦ ਨਹੀਂ ਆਉਂਦੀ, ਮੈਂ ਤੈਨੂੰ ਦੱਸਾਂ।
ਹਾਂ, ਜਿਹੜਾ ਨਾ ਹੱਥ ਘੋਟ ਕੇ ਮਿਹਨਤ ਕਰੀ ਹੁੰਦੀ ਆ, ਪੈਸਾ ਬਚਾਇਆ ਹੋਇਆ ਹੁੰਦਾ, ਜਦੋਂ ਜਵਾਕ ਖੁੱਲਾ ਵਰਤਦੇ ਨੇ ਫੇਰ ਉਹ ਤੋਂ ਜਰਿਆ ਨਹੀਂ ਜਾਂਦਾ ਹੈਗਾ।
ਹੂੰ। ਹਾਂ,
ਫੇਰ ਉਹ ਰੋਕਦਾ ਟੋਕਦਾ, ਫੇਰ ਉਹ ਉਹਨਾਂ ਨੂੰ ਚੁੱਭ ਜਾਂਦੀ ਆ ਵੀ ਸਾਨੂੰ ਕਹਿੰਦਾ।
ਹੁਣ ਮੇਰੀ ਗੱਲ ਸੁਣ ਲੈ, ਫਿਰ ਜੇ ਹੁਣ ਪੈਸਾ ਔਖੇ ਹੋ ਕੇ ਕਮਾਈਂਦਾ ਤਾਂ ਫਿਰ ਲਾਈਂਦਾ ਵੀ ਉੱਥੇ ਹੀ ਹੈ ਜਿੱਥੇ ਸਰਦਾ ਨਹੀਂ।
ਹਾਂਜੀ।
ਫਿਰ ਉਹੀ ਫਜ਼ੂਲ ਖਰਚਾ ਹੁਣ ਕਾਸੀ ਤੇ ਕਦੇ ਕਾਸੀ ਤੇ ਲਾਤਾ, ਕਦੇ ਕਾਸੀ ਤੇ ਲਾਤਾ, ਉਹ ਵੀ ਨਹੀਂ ਚੰਗਾ ਹੁੰਦਾ, ਕੁਛ ਕਰਕੇ ਵੀ ਦਿਖਾਓ।
ਹੂੰ। ਹੋਰ ਹੋਰ, ਇਹ ਤਾਂ ਹੈਗਾ ਹੀ ਆ।
ਫਿਰ ਐਂ ਪੈਸਾ ਕਮਾਈ ਦਾ ਕੀ ਰੇਜ ਹੋਇਆ ਜੇ ਊਈਂ ਅੜਾ ਤਾ ਉਹ,
ਹਾਂ, ਜੇ ਕਿਸੇ ਨੂੰ ਕੁਛ ਬਣਾ ਕੇ ਨਾ ਦਿਖਾਇਆ।
ਜੇ ਕਿਸੇ ਨੂੰ ਕੁਛ ਬਣਾ ਕੇ ਨਾ ਦਿਖਾਇਆ।
ਹੁਣ ਸਾਡੀ ਬੇਬੇ ਨੇ ਮਿਹਨਤ ਕਰੀ ਆ, ਘਰ ਬਣਾ ਕੇ ਦਿਖਾਇਆ ਬਾਈ, ਔਰ ਬਣਾਇਆ ਵੀ ਐਨ ਕੋਠੀ ਆ ਪੂਰੀ। ਸੋਨੂੰ ਦਿਖਾਇਆ ਆਪਾਂ ਨੇ ਬਲੌਗ ਦੇ ਵਿੱਚ।
ਇੱਥੋਂ ਪਤਾ ਲੱਗਦਾ ਵੀ ਉਹੀ ਨੀ ਬੇਬੇ ਨੇ ਬੱਸਾਂ ਤੇ ਧੱਕੇ ਖਾਦੇ ਹੈਗੇ। ਕਿਉਂ ਬੇਬੇ?
ਹਾਂ, ਅਗਲਾ ਕਹਿੰਦਾ ਊਂ ਚੱਕੀ ਫਿਰਦੀ ਹੈ ਬੈਗ, ਜੇ ਬੈਗ ਚੱਕਿਆ ਤੀ ਨਾ ਤਾਂ ਬੈਗ ਦੀ ਲਾਜ ਰੱਖੀ ਹੈ।
ਹਾਂ।
ਹਾਂ, ਖਾ ਕੇ ਰੂੜੀਆਂ ਨਹੀਂ ਸਾੜੀਆਂ, ਤੈਨੂੰ ਪਤਾ ਹੀ ਉਹੀ ਗੱਲ ਹੈ ਕਿ ਜਵਾਕ ਦਾ ਘਰ ਪਾ ਕੇ ਦੇਤਾ ਜੀ ਨਾ, ਮੈਨੂੰ ਕਹਿਣ ਜੋਗਾ ਨਹੀਂ।
ਹਾਂਜੀ, ਖਾ ਕੇ ਤਰੂੜੀਆਂ ਜਿੰਨੀਆਂ ਮਰਜ਼ੀ ਸਾੜ ਦੋ। ਹੂੰ। ਹਾਂ, ਕੱਲ ਕੋਈ ਕਹਿਣ ਜੋਗਰਾ ਨੀ, ਕੋਈ ਸਾਂਭੇ ਨਾ ਸਾਂਭੇ, ਸਾਡੇ ਵਰਗੇ ਵੀ ਕਹਿ ਦੇਣਗੇ ਵੀ ਅਗਲੀ ਨੇ ਆਪਦੇ ਹੱਡ ਵੇਲੇ ਨੇ ਕਿ ਨਹੀਂ।
ਕਹਿਣਗੇ 9 ਲੱਖ ਰੁਪਈਆ ਲਾਤਾ, 9 ਲੱਖ ਦੇ ਵਿੱਚੋਂ ਹਜੇ ਤੱਕ ਤੈਨੂੰ ਪਤਾ ਕੋਠੀ ਅੱਧੀ ਤਿਆਰ ਹੋਈ ਹੈ।
ਫੇਰ
ਮੁੰਡੇ ਨੇ ਤਾਂ 5 ਰੁਪਈਏ ਵੀ ਨਹੀਂ ਲਾਏ, ਨਾ ਮੈਂ ਮੁੰਡੇ ਤੋਂ 5 ਰੁਪਈਏ ਲਏ ਅੱਜ ਤੱਕ, ਨਾ ਮੈਂ ਮੁੰਡੇ ਨੂੰ ਕਿਹਾ।
ਹਾਂ, ਫੇਰ ਫੇਰ ਵਧੀਆ। ਚਲੋ ਨਾਲੇ ਯਾਦ ਕਰਿਆ ਕਰਨਗੇ ਗਾਹਾਂ, ਹੁਣ ਤੁਹਾਡਾ ਪੋਤਾ ਵੀ ਹੈਗਾ, ਉਹਨੂੰ ਵੀ ਪਤਾ ਕਿ ਮੇਰੀ ਦਾਦੀ ਘਰ ਪਾ ਗਈ ਤੀ।
ਹਾਂ, ਉਹਨੂੰ ਵੀ ਪਤਾ ਹੈ, ਉਹ ਤਾਂ ਕਹਿ ਦਿੰਦਾ ਹੈ ਬੇਬੇ ਸਾਥੋਂ ਨਹੀਂ ਬਣਦਾ ਤੀ ਘਰ ਤੈਂ ਪਾਤਾ।
ਫੇਰ ਹਾਂ, ਇਹ ਤਾਂ ਹੈਗਾ, ਆਪ ਤੋਂ ਤਾਂ ਚੁੱਲ੍ਹੇ ਦਾ ਹੀ ਖਰਚਾ ਮਸਾਂ ਚੱਲਦਾ।
ਨਹੀਂ, ਮੇਰੀ ਗੱਲ ਸੁਣ, ਚੱਲ ਮੇਰਾ ਮੁੰਡਾ ਵਿਚਾਰਾ, ਉਹਨੂੰ ਕਿਹੜਾ ਕੋਈ ਬੈਲ ਹੈ, ਉਹਨੂੰ ਪੰਜੀ ਦਾ ਵੀ ਵੈਲ ਨਹੀਂ।
ਹਾਂਜੀ।
ਗੱਲ ਕਰ ਹੁਣ ਦਿਹਾੜੀ ਵਾਲੇ ਬੰਦੇ ਦੇ ਤਾਂ ਦਿਹਾੜੀ ਹੁੰਦੇ ਨੇ, ਜਿੱਦੇ ਲੱਗ ਗਈ ਉਹਦੇ ਦਿਹਾੜੀ ਹੈ, ਨਹੀਂ ਦਿਹਾੜਾ ਕੱਟਣਾ ਪੈਂਦਾ।
ਹਾਂਜੀ। ਹਾਂ, ਹੋਰ ਹੋਰ, ਇਹ ਤਾਂ ਹੈਗਾ ਹੀ ਆ।
ਹਾਂ, ਉਹਦੀ ਕੋਈ ਦਿਹਾੜੀ ਦਾ ਰੇਜ ਨਹੀਂ ਹੁੰਦਾ।
ਨਾਲੇ ਫੇਰ ਬੱਚੇ ਵੀ ਪੜ੍ਹਾਉਣੇ ਨੇ ਜੀ ਅੱਗੇ, ਉਹਨਾਂ ਦਾ ਖਰਚ ਹੀ ਨੀ ਮਾਣ ਹੈਗਾ।
ਹਾਂ, ਉਹ ਚਾਰ ਜਣੇ ਖਾਣ ਵਾਲੇ ਨੇ।
ਹੋਰ ਹੋਰ, ਚੁੱਲ੍ਹੇ ਦਾ ਖਰਚਾ, ਜਵਾਕਾਂ ਦਾ ਢਿੱਲ ਮੱਠ ਹੋ ਗਈ ਤਾਂ ਦੇਖ ਲੈ।
ਹਾਂ, ਢਿੱਲ ਮੱਠ ਹੋ ਗਈ, ਫੀਸ ਉਹਨਾਂ ਦੀ।
ਹੋਰ ਡਾਕਟਰ ਤਾਂ ਕਹਿੰਦੇ ਗਏ ਦੀਏ ਕੱਪੜੇ ਲਾ ਲੈਂਦੇ ਨੇ।
ਹੋਰ ਆ ਹੁਣ ਕਹਿੰਦਾ ਮੈਂ ਫੋਨ ਲੈਣਾ, ਮੈਂ ਕਿਹਾ ਲੈ ਲੈ ਚੱਲ।
ਇਹ
ਮੈਂ ਕਿਹਾ ਚੱਲ, ਮੈਂ ਕਿਹਾ, ਕਹਿੰਦਾ ਮੈਂ ਤਾਂ ਛੋਟਾ ਲੈ ਲੂੰ। ਮੈਂ ਕਿਹਾ ਨਾ। ਮੈਂ ਵਰਿੰਦਰ ਨੂੰ ਮਾਰਿਆ ਫੋਨ, ਮੈਂ ਕਿਹਾ ਇਹਨੂੰ ਫੋਨ ਚਾਹੀਦਾ ਡੜਬੇ ਵਾਲੇ ਨੂੰ।
ਹੂੰ। ਹੂੰ।
ਉਹ ਕਹਿੰਦਾ ਜਿੱਡਾ ਮਰਜ਼ੀ ਹੋਏ ਚਾਹੇ ਵੀ 50,000 ਵਾਲਾ ਲੈ ਜਾ, ਤੈਨੂੰ ਕੋਈ ਜਵਾਬ ਹੈ ਕਹਿੰਦਾ।
ਹਾਂ, ਫੇਰ ਦੇਖ ਲੈ।
ਫਿਰ ਹੁਣ ਮੁੜਦਿਆਂ ਨੂੰ ਨੇ,
ਹਾਂ, ਉਹਨੂੰ ਪਤਾ ਵੀ ਪੈਸੇ ਆ ਜਾਣਗੇ, ਮਰਦੇ ਨੀ ਹੈ।
ਹਾਂ, ਮੁੜਦਿਆਂ ਨੂੰ ਸਲਾਮਾਂ ਨੇ। ਜੇ ਹੁਣ ਲੈ ਕੇ ਆਪਾਂ ਉਹ ਗੱਲ ਕਿ ਗੱਲ ਨਾ ਕਰੀਏ ਅਗਲੇ ਨੂੰ ਪੈਸੇ ਦੇਣ ਦੀ, ਅਗਲਾ ਬਾਜ਼ਾਰ ਵੀ ਦਿਨ ਲੰਘਣ ਦਿੰਦਾ ਨਾ।
ਹਾਂਜੀ। ਹੂੰ। ਹੋਰ ਹੋਰ, ਅਗਲਾ ਕਹਿੰਦਾ ਪਹਿਲੀ ਟਾਲਾ ਮਾਰ ਦਿੰਦਾ ਵੀ ਹੈ ਨੀ ਮੇਰੇ ਕੋਲ ਤਾਂ ਜੀ।
10 ਨੂੰ ਹੋਰ ਕਹੂ ਚੀਜ਼ ਨਾ ਦੇਈ।
ਹੂੰ। ਹੋਰ ਹੋਰ, ਇਹ ਤਾਂ ਹੈਗਾ।
ਇਹ ਤਾਂ ਪੁੱਤ ਕਹਿੰਦੇ ਜਦੋਂ ਮਰਜ਼ੀ ਕਰਾ ਲੇ ਬੰਦਾ ਬੇਇੱਜ਼ਤੀ, ਇੱਜ਼ਤ ਕਰਾਉਣੀ ਔਖੀ।
ਹਾਂਜੀ। ਔਖੀ ਆ, ਇੱਜ਼ਤ ਤਾਂ ਸਾਰੀ ਉਮਰ ਲੰਘ ਜਾਂਦੀ ਆ ਬਣਾਉਂਦੇ ਹੋਏ।
ਹਾਂ, ਸਾਰੀ ਉਮਰ ਲੱਗ ਜਾਂਦੀ ਹੈ ਬਣਾਉਂਦਿਆਂ ਨੂੰ, ਬੇਇੱਜ਼ਤੀ ਤਾਂ ਇੱਕ ਮਿੰਟ 'ਚ ਬਣ ਜਾਂਦੀ ਹੈ।
ਬੇਇੱਜ਼ਤੀ ਤਾਂ ਇੱਕ ਮਿੰਟ 'ਚ ਹੋ ਜਾਂਦੀ ਆ ਅਗਲੇ ਦੀ। ਇਹ ਤਾਂ ਹੈਗਾ ਹੀ ਆ।
ਹਾਂ, ਮਾਲਕ ਕਿਰਪਾ ਰੱਖੇ ਸਾਰਿਆਂ ਤੇ ਸੱਚੇ ਪਾਤਸ਼ਾਹ,
ਹੋਰ ਹੋਰ।
ਸਭ ਨੂੰ ਇੱਜ਼ਤਾਂ ਬਖਸ਼ੀ ਮਾਲਕਾ, ਆਪਾਂ ਤਾਂ ਇਹੀ ਕਹਿੰਦੇ ਆ।
ਹਾਂਜੀ। ਹੋਰ ਹੋਰ।
ਜਿਹੜਾ ਕੋਈ ਰੋਟੀ ਟੁੱਕ ਖਾਂਦਾ ਵਿਚਾਰਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਕੁਛ ਵੀ ਹੈ, ਆਪਦੇ ਘਰੇ ਢਿੱਡ ਫੜ ਕੇ ਭਰ ਕੇ ਸੌਂਦਾ ਨਾ, ਉਹਨੂੰ ਸਹੀ ਸਲਾਮਤ ਕਮਾਈ ਕਰਨ ਜੋਗਾ, ਅਭੀ ਦਿਹਾੜੀ ਲਾਉਣ ਜੋਗਾ ਛੱਡ ਦੇ।
ਹੂੰ। ਹੂੰ। ਹਾਂ। ਹੂੰ। ਹਾਂਜੀ, ਤੇ ਨਵੇਂ ਸਾਲ ਤੇ ਕੀ ਸਿੱਖਿਆ ਦਿਓਗੇ?
ਨਵੇਂ ਸਾਲ ਤੇ ਬਸ ਉਹੀ, ਨਵੇਂ ਸਾਲ ਦੀਆਂ 2025 ਦੀਆਂ ਸਭ ਨੂੰ ਮੁਬਾਰਕਾਂ ਹੈ।
ਹੂੰ।
ਸਾਰੇ ਮੇਰੇ ਸਰੋਤੇ ਜਿੰਨੇ ਵੀ ਸੁਣਦੇ ਨੇ, ਉਹਨਾਂ ਨੂੰ ਰੱਬ ਤਰੱਕੀਆਂ ਬਖਸ਼ੇ, ਮਾਲਕ ਉਹਨਾਂ ਦੀਆਂ ਉਮਰਾਂ ਵੱਡੀਆਂ ਕਰੇ ਹੈ, ਉਹਨਾਂ ਦੇ ਬੱਚੇ ਜਿਉਂਦੇ ਰਹਿਣ, ਸੱਚੇ ਪਾਤਸ਼ਾਹ ਉਹੀ ਗੱਲ ਹੈ ਕਿ ਉਹਨਾਂ ਦੀਆਂ ਉਮਰਾਂ ਲੰਮੀਆਂ ਕਰਨ।
ਹਾਂਜੀ। ਹਾਂਜੀ।
ਹਾਂ, ਉਹ ਕੰਮ ਧੰਦੇ 'ਚ ਕਾਮਯਾਬ ਹੋਣ ਆਪਦੇ 'ਚ, ਆਪਣੀ ਤਾਂ ਇਹੀ ਦੁਆ ਸੀ ਬੋਦੀ ਤਾਂ।
ਉਹੀ ਤਾਂ ਹੈਗਾ। ਹਾਂ, ਨਸ਼ੇ ਪੱਤੇ ਤੋਂ ਦੂਰ ਰਹੋ।
ਹਾਂ, ਨਸ਼ੇ ਪੱਤੇ ਤੋਂ ਦੂਰ ਰਹੋ। ਐਂ ਤਾਂ ਚੱਲ ਮਾੜਾ ਮੋਟਾ ਕਰ ਵੀ ਲਿਓ, ਹੱਡ ਹੁੱਡ ਟੁੱਟਣ ਲੱਗ ਜਾਂਦੇ।
ਹਾਂਜੀ। ਚੱਕ ਸਹਿ ਵੀ ਦੇਗੀ ਨਾਲੇ।
ਐਂ ਜਮਾਂ ਹੀ ਨਹੀਂ ਬਣਦਾ, ਰੋਜ਼ ਦੀ ਨਹੀਂ, ਜਿਹੜੀ ਰੋਜ਼ ਪੀ ਕੇ ਬੱਕਰੇ ਬੁਲਾਉਣੇ ਨੇ ਉਹ ਨਹੀਂ, ਕਦੇ ਕਦਾਰੀ ਮਾੜੀ ਮੋਟੀ ਤੇ ਆਂਦਾ।
ਅੱਛਾ।
ਤਰੱਕੀਆਂ 'ਚ ਰਹੇ ਭਾਈ।
ਹੈਂ?
ਹਾਂ।
2025 ਆ ਰਿਹਾ ਭਾਈ, ਖੁਸ਼ੀਆਂ ਦੇਵੇ ਪੰਜਾਬ ਨੂੰ, ਤਰੱਕੀਆਂ ਮਿਲਣ।
ਹੋਰ ਹੋਰ, ਇਹ ਤਾਂ ਹੈਗਾ।
ਦੇਖ ਤਾਂ ਸਹੀ।
ਸਾਡੀ ਬੇਬੇ ਨੂੰ ਵੀ ਮੁਬਾਰਕਾਂ ਹੋਣ ਭਾਈ, ਜਿਉਂਦੀ ਵਸਦੀ ਰਹੇ।
ਹਾਂ ਹਾਂ, ਮੈਂ ਤਾਂ ਕਹਿੰਦੀ ਹਾਂ, ਰੂਪੇ ਨੂੰ ਮਿਲੇ ਕਨੈਕਟਰੀ ਦੁਬਾਰੇ।
ਹੋਰ।
ਹਾਂ ਚਲੋ, ਉਹ ਤਾਂ ਪਰਮਾਤਮਾ ਦੀ ਦੇਣ ਹੈ।
ਹੋਰ ਲੋਕਾਂ ਦੇ ਪੈਰ ਮਿੱਧਣ ਨੂੰ।
ਹਾਂ।
ਹਾਂ, ਉਹ ਚਲੋ ਹੱਸਣ ਦੀਆਂ ਖੇਡਣਾ ਨੇ, ਗੱਲਾਂ ਨੇ ਤਾਂ ਕੋਈ ਗੱਲ ਨਹੀਂ, ਉਹ ਵੀ ਮਿਲ ਜਾਣੀ ਹੈ ਨੌਕਰੀ ਤਾਂ, ਨੌਕਰੀ ਨਹੀਂ ਕਿਧਰੇ ਜਾਂਦੀ।
ਹਾਂ ਹਾਂ, ਗੱਲ ਸੱਚੀ ਹੈ।
ਜਿਹੜਾ ਸਸਪੈਂਡ ਵੀ ਹੋਊ ਉਹਨੇ ਬਹਾਲ ਵੀ ਹੋਣਾ ਹੈ।
ਹੋਣਾ ਹੀ ਹੋਣਾ।
ਇਹ ਤਾਂ ਹੈਗਾ।
ਠੀਕ ਹੈ ਨਾ, ਅੱਜ ਨਹੀਂ ਮਿਲੂ ਕੱਲ੍ਹ ਨੂੰ ਮਿਲ ਜੂਗੀ।
ਹਾਂ।
ਚਲੋ ਭਾਈ 2025 ਆ ਰਿਹਾ ਕੱਲ੍ਹ ਨੂੰ, ਸਭ ਨੂੰ ਮੁਬਾਰਕਾਂ ਹੋਣ। ਪੰਜਾਬੀ ਤਕੜੇ ਹੋ ਕੇ ਹੱਕਾਂ ਦੀ ਜਿੱਤਾਂ ਦੀ ਪ੍ਰਾਪਤ ਕਰਨ, ਆਪਦੇ ਦੇਸ਼ ਦੀਆਂ ਤਰੱਕੀਆਂ ਹੋਣ।
ਹਾਂਜੀ। ਹਾਂਜੀ, ਇਹ ਤਾਂ ਹੈਗਾ।
ਠੀਕ ਹੈ ਭਾਈ, ਆਪਦੇ ਘਰਾਂ 'ਚ ਵਸਦੇ ਰਸਦੇ ਰਹਿਣ, ਖੁਸ਼ੀਆਂ ਮਨਾਉਂਦੇ ਰਹਿਣ, ਤਰੱਕੀਆਂ ਦੇਵੇ ਪਰਮਾਤਮਾ, ਬਾਲ ਬੱਚੇ ਵਸਦੇ ਰਹਿਣ ਭਾਈ, ਪੂਰੀਆਂ ਹੋਣ।
ਹੋਰ ਹੋਰ। ਹੋਰ ਹੋਰ। ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਬਈ, ਜਿਹੜੇ ਵੀ ਸੁਪਨੇ ਦੇਖੇ ਨੇ।
ਚਲੋ ਸਾਰਿਆਂ ਨਾਲ ਹੀ ਹੈ, ਉਹ ਤਾਂ ਆਪਣੀਆਂ ਗੱਲਾਂ ਹੀ ਹੁੰਦੀਆਂ ਨੇ, ਇੱਕਦਮ ਐਂ ਵੜ ਜਾਂਦੀ ਹੈ, ਸਾਰਿਆਂ ਨਾਲ ਹੀ ਹੈ ਤਰੱਕੀ ਦਾ, ਸਾਰਿਆਂ ਨਾਲ ਆ, ਇਕੱਲੇ ਨਾਲ ਕੋਈ ਤਰੱਕੀ ਨਹੀਂ ਹੈਗੀ।
ਹੋਰ ਹੋਰ। ਹਾਂਜੀ, ਇਹ ਤਾਂ। ਹੂੰ।
ਹੱਸਦੇ ਵਸਦੇ ਰਹਿਣ, ਆਪਦੇ ਘਰੇ ਰਹਿਣ, ਮੌਜਾਂ ਕਰਨ ਆਪਦੇ।
ਹੂੰ। ਹੋਰ ਹੋਰ।
ਪਰਮਾਤਮਾ ਪੰਜਾਬ ਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ।
ਹੋਰ।
10 ਗੁਰੂਆਂ ਦੀ ਬਾਣੀ ਹੈ, ਪੰਜ ਦਰਿਆਵਾਂ ਦਾ ਪਾਣੀ।
ਇਹ ਤਾਂ ਗੱਲ ਸਹੀ ਆ।
ਖੁਸ਼ੀਆਂ ਲਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਫਤਿਹ। ਲਓ ਜੀ, ਰੂਪੇ ਨੇ ਤਾਂ ਦੇਤਾ ਸੰਦੇਸ਼ ਆਪਦਾ।
ਵਧੀਆ ਰਿਹਾ, ਵਿੱਚ ਹੀ ਆ ਗਿਆ, ਬਣ ਗਿਆ।
ਹੋਰ ਹੋਰ, ਹਾਂਜੀ, ਹੋਰ ਇਹ ਤਾਂ ਸਵੇਰੇ ਦਾ ਕਹਿ ਰਹੇ ਸੀ ਵਿੱਕੀ ਨੂੰ ਵੀ, ਕਹਿੰਦਾ ਵੀਡੀਓ ਬਣਾਓ, ਨਵੇਂ ਸਾਲ ਦੀਆਂ ਵਧਾਈਆਂ ਦੇਵਾਂਗੇ ਸਾਰਿਆਂ ਨੂੰ। ਸਾਰਿਆਂ ਨੂੰ ਚਾਅ ਹੁੰਦਾ ਹੀ ਆ ਹਨਾ, ਨਵਾਂ ਸਾਲ ਸਾਰਿਆਂ ਵਾਸਤੇ ਵਧੀਆ ਹੋਵੇ ਬਈ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਰੰਗ ਲੈ ਕੇ ਆਵੇ। ਤੇ ਚਲੋ।
ਬਾਕੀ ਬੇਬੇ ਦੀਆਂ ਗੱਲਾਂ ਸੱਚੀਆਂ ਹੋਣਗੀਆਂ, ਕੱਲ੍ਹ ਨੂੰ 1 ਤਰੀਕ ਹੈ, ਪਿਲਸਣ ਸਟਾਰਟ ਹੈ ਸਰਕਾਰ ਕਣੀਓ। ਦੇਖੋ ਬਾਕੀ ਦੇਣੀ ਦਵਾਉਣੀ ਉਹਨਾਂ ਦੀ ਮਰਜ਼ੀ ਹੈ।
ਓਏ ਬੱਸ ਕਰ ਜਾ ਓਏ। ਓਏ ਉਹੀ ਗੱਲ ਹੈ ਕਿ ਸਰਕਾਰ ਦੇ ਲਾਰੇ ਅੱਧੇ ਵਿਆਹੇ ਅੱਧੇ ਕੁਮਾਰੇ।
ਹਾਂ,
ਰਹਿਣ ਦੇ, ਉਹਦਾ 2 ਸਾਲ ਦਾ ਦੇ ਰਿਹਾ 2500 ਰੁਪਈਆ।
ਦਿੱਤੀ ਹਜੇ ਤੱਕ ਨਹੀਂ।
ਉਹਨੇ ਕੀ ਦੇਣਾ ਮਲੰਗ ਨੇ, ਉਹੀ ਭੌਂਕਦਾ ਕੁੱਤਾ, ਉਹ ਕੁਛ ਨਹੀਂ ਹੈ ਉਹਦੇ ਪੱਲੇ।
ਚੱਲ ਬੇਬੇ ਭਖਣਾ ਕਾਹਨੂੰ ਆ, ਦੇ ਦੂਗਾ ਤਾਂ ਵੀ ਚੰਗਾ, ਆਪਣੀ ਪੰਜਾਬ ਦਾ ਪੁੱਤ ਹੈ।
ਹਾਂ, ਉਹ ਭਖਦੇ ਤਾਂ ਵਾਅਦੇ ਕਿਉਂ ਕਰਦਾ,
ਹਾਂਜੀ।
ਵਾਅਦੇ ਹੁਣ ਕਰ ਲੈ, ਨਵੀਂ ਉਮਰ 'ਚ ਕਰ ਬੈਠਾ ਵਾਅਦੇ,
ਕਹਿੰਦਾ ਕਿਉਂ ਹੈ? ਆਹੋ, ਉਹ ਹੁਣ ਨਹੀਂ ਉਹੀ ਗੱਲ ਹੈ, ਮਿੱਠੀਆਂ ਮਿਰਚਾਂ ਵਿਕਦੀਆਂ ਉਹਦੀਆਂ, ਉਹ ਵਿਕਦੀਆਂ ਜਿਹੜਾ ਸਮਾਂ ਸੀ ਉਦੋਂ।
ਜੇ ਵਾਅਦੇ ਨਾ ਕਰਨ ਫਿਰ ਆਪਾਂ ਉਹਨਾਂ ਦੀਆਂ ਗੱਲਾਂ ਚ ਆਵਾਂਗੇ ਕਿਵੇਂ?
ਹਾਂ, ਗੱਲਾਂ 'ਚ ਲਿਆ ਕੇ ਨਾ ਧਰਨੇ ਲਵਾਤੇ।
ਹਾਂ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹਾਂ, ਉਹ ਬੈਠੇ ਨੇ ਵਿਚਾਰੇ ਭੁੱਖੇ ਰਹੇ, ਐਨੀ ਠੰਡ 'ਚ ਨਿਕਲ ਕੇ ਦੇਖੋ ਬਾਹਰ, ਆਪ ਤਾਂ ਕੁਰਸੀਆਂ ਦੇ ਅੰਦਰ ਬੈਠੇ ਨੇ, ਉਹੀ ਗੱਲ ਕਿ ਹੀਟਰ ਛੱਡੀ।
ਠੰਡ। ਹਾਂਜੀ। ਹੋਰ ਹੋਰ, ਪਤਾ ਦੇਖਿਆ ਵੀ ਨਹੀਂ ਆ ਕੇ ਵੀ ਕੀ ਕੁਛ ਹੋ ਰਿਹਾ।
ਉਹ ਵਿਚਾਰੇ ਉਹ ਕੀ ਕਰਨ ਜਿਹੜੇ ਉਹ ਬੈਠੇ ਨੇ ਧਰਨਾ ਲਾਈ ਖਨੌਰੀ ਬਾਰਡਰ ਤੇ ਪਾਲੇ 'ਚ।
ਹੋਰ ਹੋਰ।
ਇਹ ਤਾਂ ਸਰਕਾਰਾਂ ਤੈਨੂੰ ਪਤਾ ਹੀ ਹੈ ਕਿਹਦੇ ਹੱਥ 'ਚ ਆਉਂਦੀਆਂ ਨੇ। ਇਹ ਤਾਂ ਵੋਟਾਂ ਵੇਲੇ ਤਾਂ ਬਾਪੂ ਕਹਿੰਦੇ ਨੇ, ਫੇਰ
ਨਾ।
ਉਦੋਂ ਬਾਅਦ ਨਹੀਂ।
ਕਿਸੇ ਦੀ ਸਾਰ ਨਾ ਲੈਂਦੇ ਨੇ। ਇਹ ਤਾਂ ਕੁਛ ਨਹੀਂ ਹੈ ਇਹਨਾਂ ਕੋਲੇ।
ਹੋਰ। ਉਦੋਂ ਤਾਂ ਨਾਲ ਰੋਟੀ ਚੋਂ ਬੁਰਕੀ ਚੋਂ ਬੁਰਕੀ ਖਾ ਕੇ ਜਾਂਦੇ ਨੇ, ਬਾਅਦ ਚ ਉਹੀ ਬੁਰਕੀ ਖੋਹਦੇ ਨੇ।
ਹਾਂ, ਬਾਅਦ ਚ ਬੁਰਕੀ ਉਹੀ ਪਾਉਂਦੇ ਨੇ, ਇਹ ਤਾਂ ਰੋਟੀ ਨੂੰ ਹੱਥ ਪਾਉਂਦੇ ਨੇ ਬੁਰਕੀ ਖੋਹ ਕੇ ਵੀ ਸਾਲਾ ਇਹ ਖਾ ਹੀ ਨਾ ਜਾਵੇ।
ਕਿ ਨਹੀਂ? ਚੱਕ ਬੇਬੇ ਦਾ।
ਨਾ
ਗੱਲ ਤਾਂ ਸਹੀ ਆ ਬੇਬੇ, ਕਰਦਾ ਤਾਂ ਹਰ ਕੋਈ ਔਖਾ ਹੀ ਆ ਹਨਾ, ਆਪਾਂ ਹੀ ਬੌਲੇ ਆ ਜਿਹੜੇ ਹਰ ਇੱਕ ਦੀ ਗੱਲ ਚ ਆ ਜਾਂਦੇ ਆ।
ਜਮਾਂ।
ਆਪਾਂ ਨੂੰ ਇਹ ਨੀ ਅਕਲ ਆਉਂਦੀ ਹੈਗੀ ਸਾਰੀ ਉਮਰ।
ਭੋਲੇ ਭੰਡਿਆਰੇ ਲੋਕ ਆਪਾਂ ਭੁੱਲ ਜਾਂਦੇ ਹਾਂ।
ਹਾਂ, ਮਗਰ ਲੱਗ ਜਾਂਦੇ ਆਪਾਂ, ਹੋਰ ਕੋਈ ਚੱਕਰ ਨਹੀਂ ਹੈਗਾ। ਮਗਰ ਲੱਗਦੇ ਆ ਆਪਾਂ ਇੱਕ ਦੂਜੇ ਦੇ ਵੀ ਉਹਨੇ ਕਹਿਤਾ, ਚਲੋ ਜੀ ਉਹਦੇ ਕਣੀ ਹੋ ਲਓ ਹੁਣ। ਇਹ ਚੀਜ਼ ਆ।
ਬਾਕੀ ਵਿਸ਼ਵਾਸ ਉੱਠ ਖੜਦਾ ਭਾਈ, ਵਿਸ਼ਵਾਸ ਕਿਹਨਾਂ ਉੱਠ ਗਿਆ ਨਾ ਬਾਈ, ਫਿਰ ਵਿਸ਼ਵਾਸ ਨਹੀਂ ਮੁੜ ਕੇ ਹੁੰਦਾ, ਚਾਹੇ ਸਰਕਾਰ ਚੰਗੀ ਆ ਜੇ ਚਾਹੇ ਮਾੜੀ।
ਹੋਰ ਹੋਰ।
ਮੁੜ ਕੇ ਵਿਸ਼ਵਾਸ ਨਹੀਂ ਹੁੰਦਾ ਉਹ ਚੀਜ਼ਾਂ ਦਾ।
ਇਹ ਤਾਂ ਹੈਗਾ ਹੀ ਆ। ਵਿਸ਼ਵਾਸ ਵੀ ਫੇਰ ਵੀ ਕਰੇ ਲੈਂਦੇ ਨੇ ਵੀਰੇ। ਹੁਣ ਜਿਵੇਂ ਅਕਾਲੀ ਕਿੰਨੇ ਸਾਲ ਕਰ ਗਏ, ਆਈ ਬਾਹਰ।
ਕੋਈ ਨਾ ਕੋਈ ਮਿੱਠਾ ਲਾਰਾ ਦੇ ਦਿੰਦੇ ਨੇ।
ਮੈਂ ਕਹਿੰਦੀ ਆ, ਇਹ ਕਿਹੜਾ ਅੱਜ ਦੇ ਨੇ, ਇਹ ਤਾਂ ਇੰਦਰਾ ਗਾਂਧੀ ਵੇਲੇ ਦੇ ਨੇ। ਮੈਂ ਵੀ ਕਮਿਊਨਿਸਟਾਂ ਦੀ ਧੀ ਆਂ।
ਹੋਰ ਹੋਰ।
ਮੇਰੇ ਪੇਕੇ ਕਮਿਊਨਿਸਟੀਏ ਨੇ।
ਫੇਰ।